ਪੁੱਤ ਮੀਤ।
ਹਾਂ ਮਾਂ।
ਪੁੱਤ ਬੇੜਾ ਨਹੀਂ ਸੁੰਭਰਿਆ ਅੱਜ ਤੂੰ?
ਲੈ ਆਕੇ ਵਿਹੜਾ ਨਹੀਂ ਸੁੰਭਰਿਆ, ਇੰਨੀ ਤਾਂ ਧੁੱਪ ਚੜੀ ਪਈ ਆ, ਵਿਹੜਾ ਮੈਂ ਕਿਵੇਂ ਸੁੰਭਰ ਸਕਦੀ ਆ? ਤੁਸੀਂ ਸੁੰਭਰ ਲੈਂਦੇ, ਤੁਸੀਂ ਕਰਦੇ ਸੀ।
ਪੁੱਤ ਮੈਨੂੰ ਨਾ ਗਰਦ ਚੜ ਜੂਗੀ, ਤੈਨੂੰ ਪਤਾ ਫੇਰ ਸਾਹ ਉੱਠ ਖੜਦਾ ਹੈ। ਮੈਂ ਤੈਨੂੰ ਐਂ ਕਹਿੰਦੀ ਸੀ ਧੀਏ, ਆਏ ਗਏ ਦਾ ਘਰ ਐ।
ਅੱਛਾ, ਆਕੇ ਆਏ ਗਏ ਦਾ ਘਰ ਆ। ਜੇ ਤੁਹਾਨੂੰ ਐ ਲੱਗਦਾ ਆਏ ਗਏ ਦਾ ਘਰ ਆ, ਅੱਛਾ ਤੁਹਾਨੂੰ ਤਾਂ ਗਰਦ ਚੜਦੀ ਤੇ ਮੈਨੂੰ ਗਰਦ ਚੜਦੀ ਨਹੀਂ। ਨਾਲੇ ਮੈਂ ਤਾਂ ਨਹਾ ਲਈ, ਮੇਰੇ ਤੇ ਤਾਂ ਗਰਦ ਵੱਧ ਚੜੂਗੀ। ਜਾ ਕੇ ਤੁਸੀਂ ਸੁੰਭਰ ਲਓ ਜੇ ਨਹੀਂ ਨਹਾਤੇ ਤਾਂ ਹਜੇ।
ਪੁੱਤ ਮੇਰੀ ਗੱਲ ਸੁਣ, ਅੰਦਰ ਸਾਰਾ ਦਿਨ ਬੈਠੀ ਰਹਿਨੀ ਐ ਤੇ ਬਾਹਰਲੀ ਹਵਾ ਲਿਆ ਕਰ ਧੀਏ, ਨਾਲੇ ਹੱਡ ਪੈਰ ਜੁੜ ਜਾਂਦੇ ਐ।
ਹਾਂ। ਲੈ ਹੱਡ ਪੈਰ ਤੇਰੇ ਜੁੜਦੇ ਹੋਣਗੇ, ਤੂੰ ਹੋ ਗਈ ਬੁੱਢੀ, ਮੇਰੇ ਨਹੀਂ ਹੱਡ ਪੈਰ ਜੁੜੇ ਹੈਗੇ। ਮੈਂ ਤਾਂ ਪਾਣੀ ਦੀ ਬੋਤਲ ਵੀ ਇੱਥੇ ਰੱਖਦੀ ਆ, ਏਸੀ ਵਾਲੇ ਕਮਰੇ 'ਚ ਠੰਡੀ ਰਹਿੰਦੀ ਆ, ਜਦੋਂ ਜੀ ਕਰਦਾ ਸਿਪ ਸਿਪ ਕਰਕੇ ਪੀ ਜਾਂਦੀ ਆ ਪਾਣੀ।
ਨਾ ਪੁੱਤ ਮੈਨੂੰ ਐਂ ਦੱਸ, ਵਿਚੋਲੇ ਨੇ ਤਾਂ ਐਂ ਕਿਹਾ ਸੀ ਵੀ ਕੁੜੀ ਬਾਹਲਾ ਕੰਮ ਕਰਦੀ ਐ, ਪੁੱਤ ਤੂੰ ਤਾਂ ਨਾ ਸਾਰਾ ਦਿਨ ਬੈੱਡ ਤੇ ਚੜ ਕੇ ਬੈਠ ਜਾਂਦੀ।
ਹਾਂ। ਹਾਏ ਹਾਏ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਮੈਂ ਕੰਮ ਨਹੀਂ ਕਰਦੀ? ਸਾਰਾ ਤਾਂ ਕੰਮ ਮੈਂ ਕਰਾਉਣੀ ਆ ਤੁਹਾਡੇ ਨਾਲ।
ਫਿਰ ਪੁੱਤ ਮੇਰੀ ਗੱਲ ਸੁਣ, ਮੈਂ ਵੀ ਬਿਰਧ ਹੋਈ ਪਈ ਐ, ਮਾੜਾ ਮੋਟਾ ਮੇਰੇ ਕੰਨੀ ਵੀ ਵੇਖ ਲਿਆ ਕਰ, ਜੇ ਮੇਰਾ ਕੁਛ ਦੁਖਣ ਸੁਖਣ ਲੱਗ ਗਿਆ ਫਿਰ ਹੋਰ ਪੈਸੇ ਲੱਗਣ ਨੂੰ ਥਾਂ ਹੋ ਜੂ।
ਕਿਧਰੇ ਨਹੀਂ ਐ ਦੁਖਣ ਲੱਗਦਾ ਹੈਗਾ, ਜੇ ਉਹੀ ਖੇਖਣ ਕਰੀ ਜਾਓ ਵੱਖਰੀ ਗੱਲ ਆ, ਤੇ ਰੋਟੀ ਟੁੱਕ ਕੱਲਾ ਤੁਸੀਂ ਕਰ ਲਿਆ ਤਾਂ ਇੰਨੇ ਨਾਲ ਕਿੱਡੀ ਕੁ ਗੱਲ ਹੋ ਗਈ। ਆਟਾ ਤਾਂ ਮੈਂ ਹੀ ਗੁੰਨ ਕੇ ਦਿੱਤਾ, ਸਬਜ਼ੀ ਮੈਂ ਚੀਰ ਕੇ ਦਿੱਤੀ, ਤੂੰ ਤਾਂ ਕੱਲਾ ਤੜਕਾ ਹੀ ਲਾਇਆ।
ਪੁੱਤ ਮੇਰੀ ਗੱਲ ਸੁਣ, ਉਹ ਕੰਮ ਤਾਂ ਚੱਲ ਘਰਾਂ 'ਚ ਹੁੰਦੇ ਐ, ਉਹ ਗਿੱਠ ਥਾਂ ਐ, ਡੇਕ ਥੱਲੋਂ ਤਾਂ ਥਾਂ ਪੁੱਤ ਸੁੰਬਰੀ ਦੇ, ਕੱਚਾ ਥਾਂ ਬਾਕੀ ਭੈੜਾ ਲੱਗਦਾ ਹੈ। ਅਗਲਾ ਕੀ ਆਖੂਗਾ ਵੀ ਇਹਨਾਂ ਦਾ ਮੁੰਡੇ ਦਾ ਵਿਆਹ ਹੋਇਆ, ਬਹੂ ਥਾਂ ਹੀ ਨਹੀਂ ਸੁੰਭਰਦੀ।
ਜੇ ਅਗਲਾ ਕਹੂਗਾ ਤੁਹਾਨੂੰ ਇੰਨਾ ਲੱਗਦਾ ਨਾ ਜਾ ਕੇ ਸੁੰਭਰ ਲਓ, ਤੇ ਜੇ ਮੇਰੇ ਸੁੰਭਰਨ ਦੀ ਝਾਕ ਕਰਦੇ ਹੋ ਤਾਂ ਮੈਂ ਤਾਂ ਸ਼ਾਮ ਨੂੰ ਸੁੰਭਰੂੰਗੀ, ਮੈਥੋਂ ਇੰਨੀ ਧੁੱਪੇ ਕੰਮ ਨਹੀਂ ਹੁੰਦਾ। ਮੇਰੀ ਮਾਂ ਨੇ ਤਾਂ ਮੈਨੂੰ ਬੜਾ ਹੀ ਲਾਡਲੀ ਰੱਖਿਆ ਸੀ, ਮੈਥੋਂ ਕਦੇ ਕੰਮ ਨਹੀਂ ਕਰਾਇਆ ਸੀ, ਤਾਂ ਕਰਕੇ ਮੈਥੋਂ ਨਹੀਂ ਹੁਣ ਹੁੰਦਾ। ਰਾਜੀ ਰਹੋ, ਗੁੱਸੇ ਰਹੋ, ਜਾ ਕੇ ਸੁੰਭਰ ਲਓ ਜਾਂ ਤਾਂ, ਤੇ ਜਾਂ ਫਿਰ ਸ਼ਾਮ ਤੱਕ ਉਡੀਕ ਲਓ, ਸ਼ਾਮ ਨੂੰ ਸੁੰਭਰੂੰਗੀ ਮੈਂ ਤਾਂ।
ਪੁੱਤ ਸ਼ਾਮ ਨੂੰ ਨਹੀਂ ਪਸ਼ੂਆਂ ਥੱਲੋਂ ਥਾਂ ਸੁੰਭਰਦੇ ਹੁੰਦੇ। ਚੱਲ ਕੋਈ ਨਾ ਧੀਏ, ਚੱਲ ਆਪ ਸੁੰਭਰ ਲੈਣੀ ਆ। ਉਹ।
ਅਖੋ ਸ਼ਾਮ ਨੂੰ ਨਹੀਂ ਸੁੰਭਰਦੇ ਹੁੰਦੇ ਹੈਗੇ, ਉਹੀ ਵਹਿਮ ਭਰਮ ਕਰੀ ਜਾਂਦੇ ਆ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਹੈਗੀ ਇਹ ਚ ਵਹਿਮਾਂ ਵਾਲੀ ਕੀ ਗੱਲ ਆ। ਸ਼ਾਮ ਨੂੰ ਸੁੰਭਰ ਲਾ ਜਾਂ ਸੁਬਾਹ ਸੁੰਭਰ ਲਾ, ਗੱਲ ਤਾਂ ਇੱਕ ਹੀ ਆ। ਮਿਹਨਤ ਤਾਂ ਰਹਿੰਦੀ ਗੱਲ ਇਹ ਆ, ਮੇਰੀ ਸਾਰੀ ਫਿਲਮ ਖਰਾਬ ਕਰਕੇ ਰੱਖਤੀ, ਸੱਤਿਆਨਾਸ਼ ਮਾਰਤੀ ਆ ਬੁੜੀ ਨੇ ਤਾਂ ਤਪਾ ਲਿਆ। ਹੋਰ ਕੁਛ ਲਾਵਾਂ, ਇੰਟਰਸਟ ਹੀ ਮੁੱਕ ਗਿਆ ਇਹ ਚ ਤਾਂ।
ਆਏ ਹਾਏ।
ਉਹ ਮਾਂ, ਬਿਮਾਰ ਤੂੰ ਰਹਿਨੀ ਐ ਤੇ ਧੁੱਪੇ ਕੰਮ ਕਰੀ ਜਾਂਦੀ ਆ, ਮੀਤ ਨੂੰ ਕਹਿ ਦਿੰਦੀ।
ਉਹ ਪੁੱਤ ਮੇਰੀ ਗੱਲ ਸੁਣ, ਪਹਿਲਾਂ ਮੈਂ ਗਈ ਸੀ।
ਹਾਂ।
ਉਹ ਕਹਿੰਦੀ ਮੰਮੀ ਮੈਂ ਤਾਂ ਰੈਸਟ ਕਰਦੀ ਆ, ਹੁਣ ਨਹੀਂ ਮੈਂ ਸੁੰਭਰ ਸਕਦੀ, ਕੱਲ ਨੂੰ ਸੁੰਭਰੂੰਗੀ।
ਤੇ ਫਿਰ ਉਹ ਕੱਲ ਨੂੰ ਸੁੰਬਰ ਲੈਂਦੀ, ਜੇ ਉਹ ਰੈਸਟ ਕਰੀ ਜਾਂਦੀ ਹੈ ਚੰਗੀ ਭਲੀ ਹੋ ਕੇ ਤੂੰ ਰੈਸਟ ਕਰ ਲੈਂਦੀ, ਫਿਰ ਤੈਨੂੰ ਕੀ ਲੋੜ ਸੀਗੀ?
ਪੁੱਤ ਆਏ ਗਏ ਦਾ ਘਰ ਹੈ, ਕੋਈ ਰਿਸ਼ਤੇਦਾਰ ਭੈਣ ਭਾਈ ਆ ਜਾਂਦਾ, ਅਗਲਾ ਕਹੂਗਾ ਘਰੇ ਦੋ ਬੁੜੀਆਂ ਐ, ਤਾਂ ਇਹਨਾਂ ਤੋਂ ਆਹ ਗਿੱਠ ਕੁ ਜਿੰਨਾ ਥਾਂ ਵੀ ਨਹੀਂ ਸੁੰਭਰਿਆ ਜਾਂਦਾ।
ਓਹੋ, ਆਏ ਗਏ ਨੂੰ ਫਿਰ ਅਗਲਾ ਆਇਆ ਗਿਆ ਤੈਨੂੰ ਥੋੜੀ ਕਹੂਗਾ, ਆਇਆ ਗਿਆ ਤਾਂ ਉਹਨੂੰ ਕਹੂਗਾ, ਉਹਨੂੰ ਸ਼ਰਮ ਹੋਣੀ ਚਾਹੀਦੀ ਹੈ ਮਾੜੀ ਮੋਟੀ। ਮੇਰੀ ਗੱਲ ਸੁਣ, ਰਹਿਣ ਦਿਆ ਕਰ ਕੰਮ ਕਰਨ ਨੂੰ, ਨਾਲੇ ਤੈਨੂੰ ਕਿਹਾ ਹੋਇਆ ਵੀ ਭਈ ਆਪਦਾ ਮੰਜੇ ਤੇ ਬਹਿ ਕੇ ਆਰਾਮ ਨਾਲ ਬੈਠੀ ਝਾਕੀ ਜਾਇਆ ਕਰ, ਇਹਨੂੰ ਕੰਮ ਦੱਸ ਦਿਆ ਕਰ। ਤੂੰ ਚੱਕ ਕੇ ਮੂਹਰੇ ਅੱਗੇ ਅੱਗੇ ਕੰਮ ਕਰੀ ਜਾਂਦੀ ਐ ਇਹਦੇ, ਦੱਸ।
ਉਹ ਪੁੱਤ ਮੇਰੀ ਗੱਲ ਸੁਣ, ਜੇ ਮੈਂ ਹੁਣ ਮੂਹਰੇ ਬੋਲੂੰਗੀ ਤਾਂ ਫਿਰ ਕਲੇਸ਼ ਪਊਗਾ ਪੁੱਤ, ਮੈਂ ਤਾਂ ਨਾ ਕਲੇਸ਼ ਤੋਂ ਡਰਦੀ, ਮੈਨੂੰ ਤਾਂ ਐਂ ਆ ਵੀ ਚੱਲ ਕੰਮ ਹੀ ਹੋਈ ਚੱਲੇ ਕਰਦਾ।
ਹਾਂ। ਮੂਹਰੇ ਬੋਲਣ ਤਾਂ ਉਹ ਲੱਗੀ ਤੂੰ, ਤੇਰਾ ਤਾਂ ਹੱਕ ਬਣਦਾ ਮਾਂ ਬੋਲਣ ਦਾ। ਰਹਿਣ ਦੇ, ਛੱਡ ਦੇ ਬੌਕਰ ਜੀ ਭਰਾ, ਆਪੀ ਕਰ ਲੂਗੀ, ਮੈਂ ਕਹਿ ਦੂੰਗਾ ਜਾ ਕੇ ਉਹਨੂੰ। ਹੋਰ ਤੂੰ ਆਪਦਾ ਦਵਾਈ ਦਵਾਈ ਲੈ ਲਈ ਸੀ ਦਵਾਈ ਨਾਲੇ?
ਦਵਾਈ ਤਾਂ ਪੁੱਤ ਲੈ ਲਈ ਸੀ ਮੈਂ। ਬੰਟੂ ਮੈਂ ਤੈਨੂੰ ਐਂ ਕਹਿਨੀ ਆ, ਅੰਦਰ ਜਾ ਕੇ ਵੀ ਪੁੱਤ ਉਹਨੂੰ ਕਹੀ ਨਾ, ਤੈਨੂੰ ਪਤਾ ਨਹੀਂ ਪੁੱਤ ਮਸਾਂ ਘਰ ਵੱਜਿਆ ਤੇਰਾ।
ਹਾਂ। ਇੱਕ ਤਾਂ ਨਾ ਤੂੰ ਉਹਦੀ ਚੁੱਪ ਕਰਾਨੀ ਆ ਕਿ ਕਹੀਂ ਨਾ, ਐਂ ਉਹ ਸਿਰ ਚੜੀ ਜਾਂਦੀ ਹੈ। ਚੱਲ ਆਪਦਾ ਆਪੀ ਦੇਖੀ ਚੱਲ, ਫਿਰ ਉਹਨੂੰ ਕਹਿ ਦਿਆ ਕਰ ਕੰਮ ਤੂੰ, ਤੈਨੂੰ ਜੇ ਉਹਨੇ ਐ ਕਿਹਾ ਮੈਂ ਕੱਲ ਨੂੰ ਕਰ ਦੂੰਗੀ, ਤੇ ਕਹਦੇ ਠੀਕ ਆ ਭਈ ਕੱਲ ਨੂੰ ਕਰਦੀ, ਤੂੰ ਕਿ ਬੌਕਰ ਚੱਕ ਕੇ ਲੱਗੀ ਆ ਫਿਰ?
ਚੱਲ ਚੰਗਾ ਨਹੀਂ ਮਾਰਦੀ, ਚੱਲ ਆ ਪਈ ਆ ਬੌਕਰ।
ਬਸ ਰਹਿਣ ਦੇ, ਜਾ ਕੇ ਕੰਮ ਕਰ ਲੈ ਆਪਦਾ, ਬਹਿ ਜਾ ਆਰਾਮ ਕਰ ਲੈ।
ਚੰਗਾ।
ਕੰਮ ਨਿਮੇੜ ਕੇ ਨਾ ਫੇਰ ਬੈਠੂੰਗੀ। ਮੰਮੀ ਜੀ ਨੂੰ ਪੁੱਛ ਕੇ ਵੀ ਚਾਹ ਬਣਾ ਦਾਂ ਤੁਹਾਡੇ ਲਈ ਘੁੱਟ। ਪਹਿਲਾਂ ਉਹਦਾ ਸਾਰਾ ਕੰਮ ਨਿਮੇੜਦਾ ਬਣਾ, ਕੋਈ ਕੱਚ ਵੀ ਨਾ ਰਹਿ ਜੇ।
ਨੀ ਕੁੜੇ, ਕੀ ਕਰੀ ਜਾਨੀ ਆ ਪੁੱਤ?
ਕੁਛ ਨਹੀਂ ਕਰਦੀ ਮੰਮੀ ਜੀ, ਬਸ ਆ ਝਾੜੂ ਝਾੜੂ ਇੱਧਰ ਪੋਰਚ 'ਚ ਰਹਿ ਗਿਆ ਸੀ ਕੱਢਣ ਵਾਲਾ, ਇਹ ਕੱਢ ਕੇ ਮੈਂ ਕਿਹਾ ਚੱਲ ਤੁਹਾਨੂੰ ਘੁੱਟ ਚਾਹ ਬਣਾ ਦੂੰ।
ਮੇਰੀ ਗੱਲ ਸੁਣ ਲੈ, ਆਏ ਗਏ ਦਾ ਘਰ ਹੁੰਦਾਗਾ, ਚੰਗੀ ਤਰ੍ਹਾਂ ਝਾੜੂ ਲਾਇਆ ਕਰ। ਜੇ ਬੌਕਰ ਕੱਢਦੀ ਹੁੰਨੀ ਆ, ਪਿੱਛੇ ਤਾਂ ਤੂੰ ਕੂੜਾ ਛੱਡੀ ਜਾਨੀ ਆ। ਨੀ ਇਹਨਾਂ ਤੇ ਵੀ ਮਾਰ ਲਿਆ ਕਰ, ਆਹ ਦੇਖ ਕਿਵੇਂ ਗਰਦਾ ਪਿਆ ਪਿਆ।
ਕੋਈ ਨਾ ਮੰਮੀ ਜੀ, ਇਹਨਾਂ ਤੇ ਮੈਂ ਸਮਾਰ ਕੇ ਮਾਰਿਆ ਸੀ। ਤੁਹਾਨੂੰ ਪਤਾ ਵੀ ਆਪਣਾ ਉਧਰੋਂ ਵਿਹੜਾ ਕੱਚਾ ਨਾ, ਜਦੋਂ ਕੋਈ ਹਵਾ ਆਉਂਦੀ ਆ ਉਦੋਂ ਝਾੜ ਝੂੜ ਕੇ ਸਾਰਾ ਇਹਦੇ ਉੱਤੇ ਆ ਜਾਂਦਾਗਾ।
ਪੁੱਤ ਉਹ ਤਾਂ ਆ ਜਾਂਦਾ, ਰੱਬ ਨੇ ਆਪਾਂ ਨੂੰ ਹੱਥ ਕਾਹਦੇ ਵਾਸਤੇ ਦਿੱਤੇ ਨੇ? ਹੈ ਕੰਮ ਕਰਨ ਲਈ ਦਿੱਤੇ ਨੇ ਵੀ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਸਾਫ਼ ਕਰੀਏ।
ਹਾਂਜੀ।
ਹੁਣ ਦੇਖ ਆ ਘਰ-ਬਾਰ ਬਣਾਇਆਗਾ, ਜੇ ਇਹਨੂੰ ਸਾਂਭੇਗੀ ਨਹੀਂ ਹੋਰ ਕੌਣ ਆ ਕੇ ਝਾੜੂ ਲਾਊ? ਕੋਈ ਬਗਾਨਾ ਲਾਊਗਾ? ਦੱਸ ਮੈਨੂੰ ਤੂੰ, ਕੋਈ ਗਵਾਂਢੀ ਤਾਂ ਆ ਕੇ ਲਾਉਣ ਨਹੀਂ ਲੱਗਿਆ ਹੈ।
ਨਹੀਂ ਮਾਂ।
ਹੁਣ ਮੇਰੀ ਕੁੜੀ ਸੀਗੀ, ਮੈਂ ਕਹਿੰਦੀ ਆ ਸਵੇਰੇ ਉੱਠਦੀ ਸੀ, ਇੰਨਾ ਝਾੜੂ ਵਧੀਆ ਉਹਨੇ ਲਾਉਣਾ ਨੀ, ਭੋਰਾ ਇੰਨਾ ਕੁ ਤਿਣਕਾ ਨਹੀਂ ਸੀ ਮਿੱਟੀ ਦਾ ਛੱਡਦੀ ਉਹ ਤਾਂ।
ਕੋਈ ਨਾ ਮੰਮੀ, ਮੈਂ ਦੁਬਾਰੇ ਝਾੜੂ ਲਾ ਕੇ ਨਾ ਇੱਕ ਵਾਰੀ ਹੋਰ ਪੋਚਾ ਕੱਢ ਦਿੰਨੀ ਹੈਗੀ।
ਹਾਂ ਪੁੱਤ, ਮੇਰੀ ਗੱਲ ਸੁਣ, ਹੁਣ ਫੇਰ ਕਿਸੇ ਨੇ ਆ ਜਾਣਾ, ਫੇਰ ਉਹਦੇ ਕੋਲ ਬਹਿਣਾ ਪੈਂਦਾ, ਫੇਰ ਅਗਲਾ ਕਹਿੰਦਾ ਅਸੀਂ ਦੋ ਘੜੀ ਆਏ ਆ ਵੀ ਇਹ ਸਾਡੇ ਕੋਲ ਬਹਿੰਦੀ ਨਹੀਂ ਹੈਗੀ, ਚੰਗਾ ਨਹੀਂ ਲੱਗਦਾ ਹੈਗਾ। ਹੁਣ ਕੋਈ ਆਇਆ ਮੈਂ ਉਹਦੇ ਕੋਲੇ ਬੈਠ ਜਾਵਾਂ। ਤੂੰ ਐਂ ਕਰ, ਭਾਂਡੇ ਪਏ ਨੇ, ਨਾਲੇ ਤਾਂ ਉਹ ਸਾਫ਼ ਕਰ ਦੇ, ਨਾਲੇ ਆ ਚੰਗੀ ਤਰ੍ਹਾਂ ਬੋਕਰ ਜੇ ਸਾਫ਼ ਕਰਕੇ ਰੱਖਦੀ।
ਕੋਈ ਨਾ ਮੰਮੀ ਜੀ, ਜਦੋਂ ਹੀ ਤੁਸੀਂ ਕਹੋਗੇ ਨਾ, ਮੈਨੂੰ ਬਾਜ ਮਾਰੋਗੇ, ਉਦੋਂ ਮੈਂ ਘੁੱਟ ਚਾਹ ਦੀ ਵੀ ਬਣਾ ਦੂੰ ਤੁਹਾਡੇ ਵਾਸਤੇ। ਤੁਸੀਂ ਆਪ ਨਾ ਖਿੱਚ ਲਿਆ ਕਰਿਆ ਕਰੋ, ਕਿਉਂਕਿ ਇੰਨੀ ਗਰਮੀ ਆ, ਫਿਰ ਜਾ ਕੇ ਰਸੋਈ 'ਚ ਖੜ ਜਾਓਗੇ।
ਨਹੀਂ ਚੱਲ ਕੋਈ ਨਾ, ਮੇਰੀਆਂ ਹਜੇ ਚੱਲਦੀਆਂ ਨੇ, ਮੈਂ ਤਾਂ ਤਾਂ ਬਣਾ ਲੈਨੀ ਆ ਵੀ ਚੱਲ ਕੋਈ ਨਾ। ਤੇ ਮੈਂ ਐਂ ਤੈਨੂੰ ਕਹਿੰਦੀ ਆ, ਤੂੰ ਵੀ ਹੱਥ ਫਟਾਫਟ ਹਿਲਾ ਲਿਆ ਕਰ।
ਕੋਈ ਨਾ ਮੰਮੀ, ਮੈਂ ਵਧੀਆ ਸਾਫ਼ ਕਰਕੇ ਆਉਂਗੀ।
ਹਾਂ।
ਮੈਂ ਤੁਹਾਨੂੰ ਨਾ ਹੁਣ ਜੇ ਮੇਰਾ ਕੰਮ ਹੁੰਦਾ ਤੁਸੀਂ ਟੋਕ ਦਿਆ ਕਰੋ, ਮੈਂ ਦੁਬਾਰਾ ਕਰ ਲਿਆ ਕਰੂੰਗੀ।
ਉਹ ਤਾਂ ਹੀ ਤਾਂ ਤੈਨੂੰ ਮੈਂ ਕਹਿਣੀ ਆ ਵੀ ਉਹ ਦੇਖ ਲਾ ਮੀਤ ਹੁੰਦੀ ਸੀ ਨੀ, ਮੈਂ ਕਹਿਣੀ ਆ ਘਰ ਨੂੰ ਆਏ ਚਮਕਾ ਦਿੰਦੀ ਹੁੰਦੀ ਸੀ, ਦੇਖ ਲਾ ਨਾਲੇ ਪੜ੍ਹੀ ਬਥੇਰੀ ਹੋਈ ਸੀ, ਹੈ ਆਏ ਨਹੀਂ ਸੀ ਵੀ ਗਾਹਾਂ ਪੜ੍ਹਾਈ ਦੇ ਵਿੱਚ ਹੀ ਰਹੀ ਆ ਉਹ, ਦੇਖ ਲਾ ਫਿਰ ਨਾਲੇ ਘਰ ਦਾ ਕੰਮ ਸਾਰਾ ਕਰਦੀ ਸੀ ਨੀ, ਸਿਲਾਈ ਕਢਾਈ, ਮੈਂ ਕਹਿੰਦੀ ਆ ਸਾਰੇ ਲੋਕ ਸਿਫਤਾਂ ਕਰਦੇ ਸੀ। ਹੁਣ ਉਹਦੀ ਸੱਸ ਵੀ ਬਥੇਰਾ ਕਹਿੰਦੀ ਆ ਵੀ ਭੈਣ ਜੀ ਕੰਮ ਤਾਂ ਹੋਰੇ ਵੀ ਬਥੇਰਾ ਕਰਦੀ ਆਗੀ, ਦੇਖ ਲਾ ਸਾਰੇ ਸਿਫਤਾਂ ਕਰਦੇ ਨੇ। ਪੁੱਤ ਤਾਂ ਹੀ ਮੈਂ ਤੈਨੂੰ ਕਹਿੰਦੀ ਆ ਚੰਗਾ ਕੰਮ ਕਰੇਂਗੀ ਤਾਂ ਅਗਲਾ ਚੰਗਾ ਕਹੂਗਾ, ਮਾੜਾ ਕੰਮ ਕਰੇਂਗੀ ਅਗਲਾ ਮਾੜਾ ਕਹੂਗਾ, ਹਨਾ? ਤਾਂ ਮੈਂ ਤੈਨੂੰ ਕਹਿੰਦੀ ਆ ਹੁਣ ਮੈਂ ਫਟਾਫਟ ਬੋਕਰ ਕੱਢ ਦੇ।
ਕੋਈ ਨਾ ਮਾਂ, ਮੈਂ ਤਾਂ ਗੁੱਸਾ ਹੀ ਨਹੀਂ ਕਰਦੀ, ਤੁਸੀਂ ਕਿਹੜਾ ਮੇਰੇ ਮਾੜੇ ਲਈ ਕਹਿੰਦੇ ਹੋ ਜੇ ਕੋਈ ਕੰਮ ਸਿਖਾਉਣੇ ਹੋ ਮੈਨੂੰ।
ਹਾਂ, ਚੱਲ ਚੰਗੀ ਤਰ੍ਹਾਂ ਕੱਢ ਕੇ ਆ ਜੀ ਝਾੜੂ, ਮੈਂ ਅੰਦਰ ਹੀ ਜਾਨੀ ਆ।
ਹਾਂ ਮਾਂ। ਠੀਕ ਆ ਮੰਮੀ, ਕੋਈ ਗੱਲ ਨਹੀਂ, ਵਗ ਜਾਓ। ਪਤਾ ਨਹੀਂ ਮੰਮੀ ਮੇਰੇ ਨਾਲ ਆਏ ਕਾਹਤੋਂ ਕਰਦੀ ਆ, ਮੇਰੇ ਹਰ ਇੱਕ ਕੰਮ 'ਚ ਨਾ ਨਗੋਚ ਕੱਢ ਦਿੰਦੀ ਆ। ਕਿੰਨਾ ਸੋਹਣਾ ਤਾਂ ਮੈਂ ਕੰਮ ਕੀਤਾ ਹਨਾ, ਫੇਰ ਵੀ ਕਹਿੰਦੀ ਰਹਿੰਦੀ ਆ ਮੇਰੀ ਧੀ ਕੰਮ ਕਰਦੀ ਸੀ, ਮੇਰੀ ਧੀ ਕੰਮ ਕਰਦੀ ਸੀ। ਮੈਂ ਵੀ ਇਹੀ ਚਾਹੁੰਦੀ ਆ ਕਿ ਮੈਂ ਇਹਦੀ ਧੀ ਮੀਤ ਵਾਂਗੂ ਬਣ ਕੇ ਦਿਖਾ ਦਾਂ, ਵੀ ਸਾਰੇ ਕੰਮ ਸੋਹਣਾ ਘਰ ਵੀ ਸਫਾਈ ਰੱਖਾਂ, ਵੀ ਮਾਂ ਮੈਨੂੰ ਲਾਂਭਾ ਨਾ ਦੇ ਦੇ। ਪਰ ਮਾਂ ਤਾਂ ਪਤਾ ਨਹੀਂ ਕਾਹਤੋਂ ਹਰੇਕ ਗੱਲ 'ਚ ਨਗੋਚ ਕੱਢਣੀ ਕੱਢਣੀ। ਚੱਲ ਕੋਈ ਨਾ ਮਣਾ, ਕਹਿੰਦੇ ਹੁੰਦੇ ਜੇ ਸੱਸਾਂ ਮਾਵਾਂ ਬਣ ਜਾਣ ਤੇ ਮਾਵਾਂ ਨੂੰ ਕੌਣ ਰੋਵੇ ਹਨਾ। ਉਹ ਸੱਸ ਆ, ਉਹਨੇ ਆਪਦੇ ਨਖਰੇ ਤਾਂ ਦਿਖਾਉਣੇ ਆ, ਬਾਕੀ ਝੱਲਣਾ ਨਾ ਝੱਲਣਾ ਮੇਰੀ ਮਰਜ਼ੀ ਆ। ਜੇ ਮੈਂ ਨਾ ਚੱਲੂ ਘਰੇ ਕਲੇਸ਼ ਪੈ ਜਾਊਗਾ ਮਣਾ। ਕੰਮ ਹੀ ਆ, ਜੇ ਇੱਕ ਵਾਰੀ ਹੋਰ ਕਰ ਲਿਆ ਤਾਂ ਕੀ ਆ, ਕੰਮ ਨਿਬੇੜ ਕੇ ਜਿੱਥੇ 10 ਮਿੰਟ ਲੱਗਦੇ ਉੱਥੇ 20 ਮਿੰਟ ਲੱਗ ਜਾਣਗੇ। ਕਾਹਨੂੰ ਬੋਲ ਕੇ ਕਿਹੜਾ ਇੱਥੇ ਕੋਈ ਅਵਾਰਡ ਮਿਲ ਜਾਣਾਗਾ, ਫਿਰ ਘਰੇ ਕਲੇਸ਼ ਪਊਗਾ।
ਮੰਮੀ ਚਾਹ ਬਣਾ ਲਈ?
ਪੁੱਤ ਤੂੰ ਬਣਾ ਲੈ ਨਾ ਚਾਹ, ਮੈਂ ਤਾਂ ਭਾਂਡੇ ਸਾਫ਼ ਕਰਕੇ ਹਟੀ ਆਂ।
ਹਾਏ ਦੇਖੀ ਕਿ ਤੂੰ ਬਣਾ ਲਾ ਨਾ ਚਾਹ। ਮੇਰੀ ਗੱਲ ਸੁਣ ਮਾਂ ਧਿਆਨ ਨਾਲ, ਆ ਨਾ ਆਪਦੇ ਸਰੀਰ ਤੋਂ ਕੰਮ ਲੈ ਲਿਆ ਕਰ ਮਾੜਾ ਮੋਟਾ, ਨਹੀਂ ਇਹ ਵੱਧ ਮੋਟੀ ਹੋ ਕੇ ਰੋਗਣ ਹੋ ਜਾਏਗੀ।
ਪੁੱਤ ਮੇਰੀ ਗੱਲ ਸੁਣ, ਮੇਰਾ ਦਮ ਜਾ ਪੱਟਿਆ ਗਿਆ। ਮੈਂ ਤੈਨੂੰ ਐਂ ਕਹਿੰਦੀ ਸੀ ਜੇ ਪੁੱਤ ਘੁੱਟ ਕੇ ਚਾਹ ਬਣਾ ਲੈਂਦੀ ਤਾਂ ਨਾ ਮੇਰਾ ਚਿੱਤ ਜਾ ਲੋਟ ਹੋ ਜਾਂਦਾ।
ਹਾਏ ਵੇ ਮੇਰੇ ਰੱਬਾ, ਕਹਿੰਦੀ ਘੁੱਟ ਕੇ ਚਾਹ ਬਣਾ ਲੈਂਦੀ। ਮੈਂ ਤਾਂ ਚਾਹ ਇੱਥੇ ਪਾਉਣ ਆਈ ਸੀਗੀ, ਮੈਂ ਕਿਹਾ ਚੱਲ ਮੈਂ ਪੀ ਲਾਂ, ਤੇ ਤੂੰ ਕਹਿੰਦੀ ਆ ਕਿ ਤੂੰ ਚਾਹ ਬਣਾ ਲੈਂਦੀ। ਚੱਕ ਆਹ ਡੋਂਗਾ ਤੇ ਚਾਹ ਧਰ, ਮੈਨੂੰ ਤਾਂ ਚਾਹ ਦੀ ਬਾਹਲੀ ਤੇਹ ਲੱਗੀ ਪਈ ਆ। ਅਰੇ ਇੱਥੇ ਵਿਹਲੀ ਫਿਰਦੀ ਆ, ਪਤਾ ਨੀ ਜੱਲ ਜੱਲ ਕਰਦੀ ਕੀ ਕਰੀ ਜਾਂਦੀ ਹੈਗੀ।
ਪੁੱਤ ਮੇਰੀ ਗੱਲ ਸੁਣ ਮੀਤ, ਤੂੰ ਪਿੰਡ ਵੀ ਐਂ ਕਰਦੀ ਸੀ ਪੁੱਤ ਕਿ ਇੱਥੇ ਆ ਕੇ ਪੁੱਤ ਐਂ ਲੱਗ ਗਈ?
ਲੈ ਮਾਂ, ਮੇਰੀ ਮਾਂ ਨੇ ਤਾਂ ਮੈਥੋਂ ਕਦੇ ਕੰਮ ਹੀ ਨਹੀਂ ਸੀਗਾ ਕਰਾਇਆ, ਆਖੇ ਪਿੰਡ ਵੀ ਐਂ ਕਰਦੀ ਸੀ। ਮੇਰੀ ਮਾਂ ਤਾਂ ਮੈਨੂੰ ਥੇਲੀਆਂ ਤੇ ਚੱਕ ਕੇ ਰੱਖਦੀ ਸੀ, ਤੇ ਤੁਸੀਂ ਤਾਂ ਮੈਨੂੰ ਇਹ ਕਹਿੰਦੇ ਵੀ ਸਾਰਾ ਦਿਨ ਨੌਕਰਾਣੀ ਲੱਗ ਕੇ ਫਿਰਦੀ ਰਵਾਂ ਮੈਂ ਇੱਥੇ।
ਪੁੱਤ ਮੈਂ ਤੈਨੂੰ ਐਂ ਨਹੀਂ ਕਹਿੰਦੀ, ਮੈਂ ਕਿੰਨਾ ਕੁ ਚਿਰ ਐ ਪੁੱਤ, ਮੈਥੋਂ ਬਾਅਦ ਤਾਂ ਪੁੱਤ ਤੈਨੂੰ ਹੀ ਇਹ ਕੰਮ ਸੰਭਾਲਣੇ ਪੈਣਗੇ, ਇੱਕਦਮ ਪੁੱਤ ਔਖਾ ਹੋ ਜਾਂਦਾ। ਮੈਂ ਤੈਨੂੰ ਐਂ ਕਹਿੰਦੀ ਸੀ ਧੀਏ, ਤੈਨੂੰ ਸੌਖਾ ਹੋ ਜਾਊਗਾ ਜੇ ਤੂੰ ਰੋਜ਼ ਦੀ ਰੋਜ਼ ਨਾ ਕੰਮਾਂ 'ਚ ਹੱਥ ਪਾਇਆ ਕਰੇ।
ਮਾਂ ਮੇਰੀ ਗੱਲ ਸੁਣ, ਹਜੇ ਸੁੱਖ ਨਾਲ ਤੇਰੇ ਨੈਣ ਪ੍ਰੈਣ ਚੱਲਦੇ ਆ, ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦੇ ਹੋ ਵੀ ਮੇਰੇ ਮਗਰੋਂ ਆਏ ਹੋ ਜੂ, ਮੇਰੇ ਮਗਰੋਂ ਆਏ ਹੋ ਜੂ? ਕੁਛ ਨਹੀਂ ਹੋਣ ਲੱਗਾ ਹਜੇ ਤੁਹਾਨੂੰ, ਬਥੇਰੀ ਸੋਹਣੀ ਸਿਹਤ ਪਈ ਆ। ਇਹਨਾਂ ਹੱਡਾਂ ਤੋਂ ਕੰਮ ਲੈ ਲਓ ਤਾਂ ਕਿ ਚੱਲਦੇ ਫਿਰਦੇ ਰਹਿਣ। ਜੇ ਤੁਸੀਂ ਕੰਮ ਹੀ ਨਾ ਕਰੋਗੇ, ਮੁੜ ਕੇ ਜੁੜ ਕੇ ਮੰਜੇ ਤੇ ਬਹਿ ਜਾਓਗੇ। ਮੈਂ ਤਾਂ ਤਾਂ ਤੁਹਾਡੇ ਤੋਂ ਕੰਮ ਕਰਾਉਣੀ ਰਹਿੰਦੀ ਆ। ਚੱਲ ਮੇਰੀ ਗੱਲ ਸੁਣ ਮਾਂ, ਇੱਥੇ ਬਾਹਲੀ ਜ਼ਿਆਦਾ ਗਰਮੀ ਆ, ਇਹਦੀ ਪੜਦਾ ਮਾਰੀ ਜਾਂਦੀ ਆ ਮੈਨੂੰ ਤਾਂ। ਮੈਂ ਤਾਂ ਜਾਨੀ ਏਸੀ ਰੂਮ 'ਚ ਤੇ ਘੁੱਟ ਚਾਹ ਬਣਾ ਲਿਆ ਅੰਦਰ, ਛੇਤੀ ਆ ਜੀ, ਹੁਣ ਜਲ ਜਲ ਨਾ ਕਰੀ ਜਾਈ।
ਕੋਈ ਗੱਲ।
ਭੈਣੇ ਘਰੀ ਐ?
ਚਾਚੀ ਆਈ ਜਾਂਦੀ ਆ। ਆ ਜਾਓ, ਲੰਘਿਆ ਆਓ ਜੀ।
ਹੋਰ ਗਗਨ ਕਿਵੇਂ, ਠੀਕ ਐ?
ਠੀਕ ਹੈ ਜੀ, ਵਧੀਆ, ਮੱਥਾ ਟੇਕਦੀ ਆ।
ਜਾਂਦੀ ਰਹਿ। ਤੇ ਤੇਰੀ ਮੰਮੀ?
ਮੰਮੀ ਤਾਂ ਮੇਰੇ ਘਰੇ ਹੀ ਹੈ ਜੀ। ਤੁਸੀਂ ਦੱਸੋ ਕਿਵੇਂ ਆ ਜਵਾਕ ਜੱਲੇ?
ਵਧੀਆ।
ਚਲੋ ਵਧੀਆ ਜੀ। ਹੋਰ ਕਿਵੇਂ ਆਉਣੇ ਹੋਏ?
ਅੱਛਾ, ਬਸ ਵੈਸੇ ਆ ਗਈ।
ਚੱਲ ਵਧੀਆ ਹੋਇਆ।
ਹਾਂ।
ਸੱਚ ਆਪਣੇ ਪਿੰਡ 'ਚ ਡਿਪੂ ਵਾਲਾ ਆ ਰਿਹਾ?
ਹਾਂ, ਚੱਲੀਏ?
ਮੈਂ ਨਹੀਂ ਜਾਂਦੀ, ਫਿਰ ਤੁਹਾਨੂੰ ਪਤਾ ਜੇ ਮੈਂ ਬਿਨਾਂ ਪੁੱਛੇ ਬਾਗੀ ਨਾ ਜਾਂ ਮੈਂ ਐਂ ਬਾਗੀ ਤੇ ਮੰਮੀ ਨੇ ਮੇਰੇ ਨਾਲ ਲੜਨਾਗਾ। ਤੁਸੀਂ ਐਂ ਕਰੋ, ਮੰਮੀ ਨੂੰ ਪੁੱਛ ਲਓ, ਅੰਦਰ ਮੰਮੀ ਬੈਠੇ ਆ, ਤੁਸੀਂ ਉਹਨਾਂ ਕੋਲ ਜਾਇਓ।
ਤੇਰੀ ਨਣਦ ਵੀ ਤੇ ਚਲੀ ਜਾਂਦੀ ਸੀਗੀ।
ਹਾਂ, ਉਹ ਤਾਂ ਵਗ ਜਾਂਦੀ ਸੀ, ਉਹ ਤਾਂ ਫਿਰ ਆਏ ਆ ਹੁਣ ਭਈ ਆਪਦੀ ਧੀ ਆ ਹਨਾ, ਤੇ ਅਗਲਾ ਆਪਦੀਆਂ ਧੀਆਂ ਨੂੰ ਕੌਣ ਰੋਕਦਾ।
ਹਾਂ ਹਾਂ,
ਮੈਂ ਨੂੰਹ ਆ ਗਈ, ਮੈਨੂੰ ਤਾਂ ਮੰਮੀ ਸੌ ਸੌ ਨਗੋਚ ਕੱਢੂਗੀ।
ਚਲ ਕੋਈ ਗੱਲ ਨਹੀਂ, ਤੂੰ ਡਰਿਆ ਨਾ ਕਰ, ਐ ਤਾਂ ਹੁੰਦੇ ਹੀ ਰਹਿੰਦਾ।
ਨਾ ਨਾ, ਕੋਈ ਗੱਲ ਨਹੀਂ, ਐ ਤਾਂ ਨਹੀਂ ਮੈਂ ਡਰਦੀ।
ਹੋਰ
ਮੰਮੀ ਉੱਧਰ ਬੈਠੇ, ਤੁਸੀਂ ਉੱਧਰ ਵਗ ਜਾਓ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਇੱਧਰ ਬੈਠੇ ਨੇਗੀ?
ਹਾਂ ਹਾਂ, ਇੱਧਰਲੇ ਪਾਸੇ ਬੈਠੇ ਆ, ਵਗ ਜਾਓ, ਭਾਵੇਂ ਦੀ ਇੱਧਰ ਦੀ ਵਗ ਜਾਓ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ, ਕੋਈ ਗੱਲ ਨੀ, ਓਕੇ।
ਕਹਿੰਦੀ ਡਰਿਆ ਨਾ ਕਰ ਭੈਣੇ, ਡਰਨਾ ਪੈਂਦਾਗਾ, ਤੈਨੂੰ ਪਤਾ ਵੀ ਕੁੱਤ ਕਲੇਸ਼ ਮੇਰੀ ਸੱਸ ਹੀ ਕਰਦੀ।
ਮੰਜਿਆਂ ਦੇ ਕੱਪੜੇ ਧੋਣ ਵਾਲੇ ਹੋਏ ਪਏ ਨੇ, ਕਦੇ ਇਹਨੇ ਹੱਥ ਨਹੀਂ ਹਿਲਾਇਆ ਵੀ ਆ ਮੰਜੇ ਦਾ ਕੱਪੜਾ ਲਾਹ ਕੇ ਧੋਈ ਦੇਵਾਂ, ਉਵੇਂ ਹੀ ਬੈਠੀ ਜਾਊ, ਰੋਟੀਆਂ ਖਾਈ ਜਾਊ, ਉੱਤੇ ਸਬਜ਼ੀ ਡੋਲੀ ਪਈ ਆ। ਹੈ
ਹੋਰ ਭੈਣੇ ਕਿਰਨਾ ਠੀਕ ਆ?
ਨੀ ਭੈਣੇ ਆ ਜਾ ਰਾਣੀ, ਕਿਵੇਂ ਆ? ਠੀਕ ਆ?
ਠੀਕ ਹੈ ਭੈਣੇ, ਵਧੀਆ, ਤੂੰ ਦੱਸ?
ਬਸ ਵਧੀਆ, ਸਾਰੇ ਠੀਕ ਠਾਕ, ਤੂੰ ਦੱਸ ਤੇਰਾ ਅੱਜ ਕਿਵੇਂ ਆਉਣਾ ਹੋਇਆ ਸਾਡੇ ਘਰੇ?
ਵਧੀਆ। ਬਸ ਵੈਸੇ ਹੀ ਆ ਗਈ।
ਅੱਛਾ, ਕੋਈ ਕੰਮ ਧੰਦਾ ਹੈਗਾ ਸੀ?
ਹੋਰ ਨਾ ਨਾ, ਬਸ ਊਂ ਹੀ ਆ ਗਈ ਤੇਰੇ ਕੋਲ ਗੇੜਾ ਮਾਰਨ।
ਕੋਈ ਆ ਗਈ?
ਮੈਂ ਕਿਹਾ ਭੈਣ ਕੋਲ ਜਾਇਆ ਮੈਂ ਚੱਲ।
ਚੱਲ ਵਧੀਆ। ਨੀ ਮੇਰਾ ਵੀ ਐਂ ਦਿਲ ਤੜਫਿਆ ਪਿਆ ਸੀ, ਮੈਂ ਕਿਹਾ ਚੱਲ ਕੋਈ ਆ ਜਾਵੇ ਮੈਂ ਢਿੱਡ ਫੋਲਣਾ, ਕੀ ਕਰਾਂ ਤੈਨੂੰ ਪਤਾ ਘਰ ਦੇ ਫਿਕਰਾਂ ਫਾਕਿਆਂ ਜੀ ਮੈਂ ਤਾਂ ਮਰੀ ਪਈ ਆਂ।
ਅੱਛਾ,
ਹਾਂ।
ਹੋਰ ਨੂੰਹ ਵਧੀਆ ਕੰਮ ਕਰਦੀ ਹੈਗੀ?
ਨੀ ਨੂੰਹ ਦੀ ਤੈਨੂੰ ਭੈਣੇ ਕੀ ਸੁਣਾਵਾਂ, ਉਹਦੀ ਤਾਂ ਕੁਛ ਹੀ ਨਾ ਪੁੱਛ।
ਮੈਂ ਕਹਿੰਦੀ ਆ ਸਵੇਰੇ ਝਾੜੂ ਲਾਉਣ ਲੱਗ ਗਈ ਨੀ, ਇੰਨਾ ਇੰਨਾ ਕੂੜਾ ਸਿੱਟੇ ਹੁੰਦੀ ਆ ਪਿੱਛੇ ਹੈ। ਫੇਰ ਮੈਂ ਉਹਨੂੰ ਕਿਹਾ ਨੀ ਵੀ ਆਹ ਕੂੜਾ ਤਾਂ ਸਾਫ਼ ਕਰ ਦੇ। ਹੁਣ ਕੀ ਕੀ ਕਹਿ ਕਹਿ ਕੇ ਕਰਾਈ ਜਾਵਾਂ ਭਾਈ, ਉਹਨੂੰ ਆਪਦੇ ਆਪ ਵੀ ਆਉਣਾ ਚਾਹੀਦਾ ਹੈ।
ਸਹੀ ਗੱਲ ਹੈ ਭੈਣੇ।
ਮਾਂ ਬਾਪ ਨੇ ਵਿਆਹੀ ਆ, ਨਿਆਣੀ ਤਾਂ ਹੈ ਨੀ ਵੀ ਹੁਣ ਕੱਲੀ ਕੱਲੀ ਗੱਲ ਸਮਝਾਵਾਂ।
ਹਾਂ
ਭੈਣੇ ਮੇਰੀ ਕੁੜੀ ਸੀਗੀ, ਦੇਖ ਲਾ ਪੜ੍ਹਾਈ ਲਿਖਾਈ ਵੀ ਬਥੇਰੀ ਆ ਹੈ, ਤੇ ਰੋਟੀ ਪਾਣੀ ਵੀ ਦੇਖ ਲਾ ਬਥੇਰਾ ਵਧੀਆ ਕਰਦੀ ਸੀ।
ਹਾਂ ਹਾਂ ਭੈਣੇ, ਉਹ ਤਾਂ ਬਹੁਤ ਕੰਮ ਕਰਦੀ ਸੀ।
ਮੈਂ ਕਹਿੰਦੀ ਆ ਜੇ ਚਾਰ ਪੰਜ ਪ੍ਰਾਹੁਣੇ ਆ ਜਾਣੇ ਨੀ, ਪਤਾ ਹੀ ਨਹੀਂ ਲੱਗਦਾ ਸੀ ਕਿਹੜੇ ਵੇਲੇ ਰੋਟੀਆਂ ਬਣਾ ਕੇ ਰੱਖ ਦਿੰਦੀ ਸੀ, ਕਿਹੜੇ ਵੇਲੇ ਸਬਜ਼ੀਆਂ ਬਣਾ ਕੇ, ਦੋ ਦੋ ਦਾਲਾਂ ਬਣਾ ਦਿੰਦੀ ਸੀਗੀ।
ਹਾਂ, ਸਹੀ ਗੱਲ ਹੈ ਭੈਣੇ। ਉਹ ਤਾਂ ਭੈਣੇ ਬਹੁਤ ਕੰਮ ਕਰਦੀ ਸੀ ਵਿਚਾਰੀ।
ਹਾਂ, ਫਿਰ ਉਹਦੇ ਵਰਗੀ ਇਹ ਕਿੱਥੇ ਬਣ ਜੂਗੀ?
ਹਾਂ, ਚੱਲ ਕੋਈ ਗੱਲ ਨਹੀਂ ਭੈਣੇ, ਫਿਰ ਖਿੱਚ ਕੇ ਰੱਖਿਆ ਕਰੂੰ ਵੈਸੇ, ਸਿਰ ਨਾ ਚੜਾਈ।
ਨੀ ਭੈਣੇ ਖਿੱਚ ਕੇ ਤਾਂ ਮੈਂ ਬਥੇਰੀ ਰੱਖੀ ਆ ਨੀ, ਮੈਨੂੰ ਕਿਹੜਾ ਸਿਖਾਵੇ, ਮੈਨੂੰ ਵੀ ਕਿਰਨਾ ਨਹੀਂ ਕਹਿੰਦੇ ਹੈਗੇ ਹੈਂ।
ਹਾਂ, ਸਹੀ ਗੱਲ ਆ।
ਸਭ ਐਂ ਕਹਿੰਦੇ ਨੇ ਵੀ ਹਾਂ ਵੀ ਉਹ ਤਾਂ ਆਪਦੀ ਨੂੰਹ ਨੂੰ ਐਂ ਕਰਦੀ ਆ, ਐਂ ਕਰਦੀ ਆ। ਭੈਣੇ ਮੇਰੇ ਘਰ ਦਾ ਮੈਨੂੰ ਪਤਾ ਹੈ ਵੀ ਉਹ ਹੁਣ ਜਦੋਂ ਇੰਨੇ ਦੀਆਂ ਗਲਤੀਆਂ ਕਰਦੀ ਆ, ਮੈਂ ਨਹੀਂ ਸਮਝਾਊ, ਹੋਰ ਕੋਈ ਤੀਜਾ ਬੰਦਾ ਸਮਝਾਊਗਾ ਹੈਂ।
ਸਹੀ ਗੱਲ ਆ, ਸਹੀ ਗੱਲ ਆ ਭੈਣੇ। ਸਹੀ ਗੱਲ ਆ ਭੈਣੇ, ਹੋਰ ਤਾਂ ਕੋਈ ਨਹੀਂ ਸਮਝਾਉਂਦਾ ਹੈਗਾ। ਹਾਂ,
ਫੇਰ ਹੁਣ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਆਪਦਾ ਐਂ ਕਰ, ਝਾੜੂ ਝੂੜੂ ਲਾ ਕੇ ਫਿਰ ਆਪਦਾ ਭਾਂਡੇ ਭੁੰਡੇ ਸਾਫ਼ ਕਰ, ਹਜੇ ਕੱਪੜਾ ਦੇਖ ਲੈ ਤੇਰੇ ਸਾਹਮਣੇ ਨੀ ਕਿੰਨੀ ਕਿੰਨੀ ਸਬਜ਼ੀ ਡੋਲੀ ਪਈ ਆ ਹੈਂ। ਕਦੇ ਇਹਨੇ ਆਏ ਨਹੀਂ ਹੈਗਾ ਮਾਂ ਦੀ ਧੀ ਨੇ ਵੀ ਆਹ ਮੰਜੇ ਦਾ ਕੱਪੜਾ ਹੀ ਲਾ ਕੇ ਧੋ ਦੇਵੇ, ਹੁਣ ਮੇਰੇ ਵੱਲ
ਮੰਮੀ ਜੀ,
ਸਹੀ ਸਹੀ ਗੱਲ
ਝਾਕਦੀ ਆ।
ਕੰਮ ਤਾਂ ਮੈਂ ਕਰਿਆ ਹੀ ਉਧਰੋਂ ਸਾਰਾ, ਦੁਬਾਰੇ ਝਾੜੂ ਝੂੜੂ ਕੱਢ ਗਈ, ਉਧਰ ਵੀ ਕੱਢੇ ਹੀ ਸੀ ਪੁੱਛ।
ਆ ਭੈਣੇ।
ਹੁਣ ਮੈਂ ਘੁੱਟ ਚਾਹ ਕਰਦਾ ਤੁਹਾਡੇ ਵਾਸਤੇ?
ਨੀ ਪੁੱਤ, ਮੈਂ ਤੈਨੂੰ ਕਹਿ ਕੇ ਤਾਂ ਭੇਜਿਆ ਸੀਗਾ, ਤੂੰ ਹੀ ਮੈਨੂੰ ਕਿਹਾ ਸੀ ਵੀ ਮਾਂ ਤੂੰ ਆਪ ਨਾ ਚਾਹ ਬਣਾਈ, ਵੀ ਮੈਂ ਹੀ ਚਾਹ ਬਣਾ ਕੇ ਦਊਂ। ਮੈਂ ਤਾਂ ਬੈਠੀ ਆਂ ਗੀ, ਆ ਰਾਣੀ ਆਈ ਹੋਈ ਆ ਤੇਰੀ ਚਾਚੀ, ਘੁੱਟ ਇਹ ਪੀ ਲੂਗੀ, ਲਿਆ ਬਣਾ ਕੇ ਦੇ ਤੂੰ ਚਾਹ।
ਹਾਂ, ਇਹ ਮੈਨੂੰ ਬੁਲਾ ਕੇ। ਮੰਮੀ, ਚਾਹ ਤਾਂ ਮੈਂ ਬਣਾ ਦਿੰਦੀ ਹਾਂ। ਮੈਨੂੰ ਆਏ ਸੀ ਨਾ, ਕਈ ਵਾਰ ਤੁਸੀਂ ਐਂ ਕਹਿੰਦੇ ਹੁੰਦੇ ਵੀ ਜਦੋਂ 11 ਵੱਜ ਜਾਣ ਉਦੋਂ ਨਿੰਬੂ ਪਾਣੀ ਬਣਾ ਦੇ। ਮੈਂ ਕਿਹਾ ਚੱਲ ਇੱਕ ਵਾਰੀ ਪੁੱਛਣਾ ਜ਼ਰੂਰੀ ਹੈ, ਮੈਂ ਤਾਂਹੀਓ ਪੁੱਛ ਲਿਆ ਜੀ, ਨਹੀਂ ਤਾਂ ਮੈਂ ਬਿਨਾਂ ਕਹੇ ਤੋਂ ਹੀ ਬਣਾ ਲਿਆਉਂਦੀ।
ਹਾਏ ਮੈਂ ਮਰ ਜਾ, ਹੁਣ ਮੈਨੂੰ ਐਂ ਵੀ ਦੱਸਣਾ ਪਿਆ ਕਰੂਗਾ ਵੀ ਆਹ ਟਾਈਮ ਤੇ ਮੈਨੂੰ ਨਿੰਬੂ ਪਾਣੀ ਬਣਾ ਕੇ ਦੇ, ਆਹ ਟਾਈਮ ਤੇ ਮੈਨੂੰ ਚਾਹ ਬਣਾ ਕੇ ਦੇ। ਆਹ ਦੇਖ ਲੈ, ਇੰਨੀ ਕੁ ਅਕਲ ਆ ਇਹਨੂੰ, ਕੀ ਦੱਸਾਂ।
ਚੱਲ ਕੋਈ ਨਾ ਭੈਣੇ, ਟਾਈਮ ਪਾਸ ਕਰਨਾ, ਪਿਆਰ ਨਾਲ ਸਮਝਾ ਲਿਆ ਕਰ, ਕੋਈ ਨਾ।
ਨੀ ਭੈਣੇ ਕਿੰਨਾ ਕੁ ਪਿਆਰ ਨਾਲ ਸਮਝਾਈ ਜਾਵਾਂ, ਨੀ ਹਜੇ ਤਾਂ ਮੈਂ ਪਿਆਰ ਨਾਲ ਹੀ ਸਮਝਾਉਣੀ ਆ, ਮੈਂ ਕਿਹੜਾ ਇਹਨੂੰ ਲੜਦੀ ਆਂਗੀ, ਬਥੇਰਾ ਮੈਂ ਤਾਂ ਸਮਝਾ ਸਮਝਾ ਕੇ ਥੱਕੀ ਪਈ ਆਂਗੀ। ਚੱਲ ਕੋਈ ਨਾ, ਘੁੱਟ ਚਾਹ ਲਿਆ ਦੇ ਬਣਾ ਕੇ।
ਕੋਈ ਨਾ ਮੰਮੀ ਜੀ, ਚਾਹ ਬਣਾ ਲਿਆਉਣੀ ਆ।
ਹਾਂ, ਨਾਲੇ ਤੇਰੀ ਚਾਚੀ ਪੀ ਲੂਗੀ, ਬੈਠੀ ਆ ਇਹ।
ਹਾਂ ਮੰਮੀ ਜੀ, ਉਹ ਨਾ ਚਾਚੀ ਐਂ ਕਹਿੰਦੇ ਸੀ ਹਨਾ ਵੀ ਆਪਣੇ ਇੱਥੇ ਪਿੰਡ ਡਿਪੂ ਵਾਲਾ ਆਇਆ, ਜੇ ਤੁਸੀਂ ਚਾਚੀ ਨਾਲ ਗਏ ਨਾ ਡਿਪੂ ਦੇ ਵਿੱਚ ਤੇ ਮੈਨੂੰ ਸੂਤੀ ਜਿਹੀ ਚੁੰਨੀ ਲਿਆ ਦੋਗੇ ਘਰੇ ਲੈਣ ਨੂੰ?
ਕੋਈ ਨਾ ਪੁੱਤ, ਜਿਹੜਾ ਤੇਰੇ ਕੋਲ ਕੁਛ ਨਹੀਂ ਹੈਗਾ ਮੈਨੂੰ ਸਭ ਪਤਾ ਵੀ ਚੁੰਨੀ ਨਹੀਂ ਹੈਗੀ, ਸੂਟ ਨਹੀਂ ਹੈਗਾ, ਮੈਂ ਆਪ ਹੀ ਲਿਆ ਦੂੰਗੀ, ਮੈਨੂੰ ਕਹਿਣ ਕਿਹਾ ਨਾ ਕਰ, ਬਥੇਰਾ ਪਤਾ ਮੈਨੂੰ।
ਠੀਕ ਹੈ ਠੀਕ ਹੈ ਮੰਮੀ ਜੀ, ਬਣਾਉਣੀ ਹੈ ਚਾਹ ਮੈਂ।
ਹਾਂ ਚੱਲ ਜਾ ਤੂੰ ਪਹਿਲਾਂ ਘੁੱਟ ਚਾਹ ਦੀ ਪਿਲਾ ਸਾਨੂੰ। ਆਈ ਜੇ ਕੋਈ ਮਾੜਾ ਜਿਹਾ ਆ ਜਾਵੇ ਨਾ ਮੇਰੇ ਕੋਲੇ, ਸਰਾਣੇ ਆ ਕੇ ਖੜ ਜਾਂਦੀ ਆ, ਨਾ ਕੋਈ ਗੱਲ ਕਰਨ ਦਿੰਦੀ ਆ। ਆਹ ਦੇਖ ਲਾ ਹੁਣ ਦੋ ਤਿੰਨ ਵਾਰ ਤੇਰੇ ਸਾਹਮਣੇ ਕਹਿਤਾ ਵੀ ਕੀ ਬਣਾਵਾਂ ਕੀ ਬਣਾਵਾਂ, ਵੀ ਤੈਨੂੰ ਪਤਾ ਨਹੀਂ 10 ਵਜੇ ਪੈਣੇ ਨੀ, ਤੂੰ ਚਾਹ ਦੀ ਘੁੱਟ ਬਣਾ ਦੇ।
ਸਹੀ ਗੱਲ ਆ ਭੈਣੇ, ਚੱਲ ਕੋਈ ਨਾ, ਪਿਆਰ ਨਾਲ ਸਮਝਾ ਦਿਆ ਕਰ ਫਿਰ, ਹੋਰ ਕੀ, ਧੀ ਪੁੱਤ ਨੂੰ ਹੋਰ ਕਿਵੇਂ ਸਮਝਾਈਏ ਕਿ ਨਹੀਂ?
ਨੀ ਭੈਣੇ, ਮੈਂ ਤਾਂ ਬਥੇਰਾ ਇਹਨੂੰ ਕਹਿਨੀ ਆ ਵੀ ਤੂੰ ਮੇਰੀ ਧੀ ਆ ਧੀ ਆ, ਪਰ ਇਹ ਨੀ ਨਾ ਮੰਨਦੀ, ਕੀ ਕਰਾਂ?
ਹਾਂ ਸਹੀ,
ਤਾਂ ਹੀ ਤਾਂ ਅਗਲਾ ਕਹਿੰਦਾ, ਫਿਰ ਅਗਲਾ ਕਹਿੰਦਾ ਧੀਆਂ ਤੇ ਨੂੰਹਾਂ ਵਿੱਚ ਫਰਕ ਰੱਖਦੇ ਨੇਗੇ। ਹੈਂ ਹਾਂ, ਇਹ ਮੇਰੀ ਧੀ ਕਿੱਥੇ ਬਣ ਜੂ, ਮੇਰੀ ਧੀ ਤਾਂ ਭੱਜ ਭੱਜ ਕੰਮ ਕਰਦੀ ਆਗੀ।
ਉਹ ਤਾਂ ਹੈਗਾ ਹੀ ਆ ਭੈਣੇ, ਤਾਂ ਹੀ ਤਾਂ ਅਗਲਾ ਕਹਿ ਦਿੰਦਾ ਗਾ।
ਮੈਂ ਕਹਿੰਦੀ ਆ ਭੈਣੇ, ਉਹਦੇ ਤਾਂ ਸਹੁਰੇ ਵੀ ਇੰਨੀਆਂ ਸਿਫਤਾਂ ਕਰਦੇ ਨੇ।
ਸਹੀ ਗੱਲ ਹੈ ਭੈਣੇ, ਉਹ ਤਾਂ ਬਹੁਤ ਕੰਮ ਕਰਦੀ ਹੈ।
ਮੇਰੀ ਕੁੜਮਣੀ ਕਹਿ ਦਿੰਦੀ ਆ, ਭੈਣ ਜੀ ਤੁਹਾਡੀ ਕੁੜੀ ਤਾਂ ਮੈਨੂੰ ਕਹਿਣਾ ਨਹੀਂ ਪੈਂਦਾ, ਮੇਰੇ ਸਿਰਹਾਣੇ ਦੁੱਧ ਦਾ ਗਲਾਸ ਭਰ ਕੇ ਰੱਖ ਦਿੰਦੀ ਆ, ਹੈਂ ਮੈਨੂੰ ਨਹਾਉਣ ਧੋਣ ਨੂੰ ਪਾਣੀ ਗਰਮ ਕਰ ਕਰਕੇ ਦਿੰਦੀ ਆ।
ਫੇਰ
ਹੋਰ ਦੱਸ ਭੈਣੇ ਕੀ ਚਾਹੀਦਾ? ਜੇ ਹੁਣ ਮੇਰੀ ਧੀ ਉੱਥੇ ਕੰਮ ਕਰਦੀ ਆ ਇੰਨਾ, ਤਾਂ ਹੀ ਮੇਰੀ ਕੁੜਮਣੀ ਸਿਫਤਾਂ ਕਰਦੀ ਆ। ਨਹੀਂ ਹੁਣ ਕੋਈ ਮੈਨੂੰ ਪੁੱਛ ਕੇ ਦੇਖੇ, ਤੈਂ ਹੁਣ ਮੈਨੂੰ ਪੁੱਛਿਆ ਵੀ ਤੇਰੀ ਨੂੰਹ ਕੰਮ ਕਰਦੀ ਆ, ਮੈਨੂੰ ਕੀ ਦੱਸਾਂ, ਮੇਰਾ ਤਾਂ ਢਿੱਡ ਫੁੱਕਿਆ ਪਿਆ ਜੈ ਵੱਡੀ ਨੇ।
ਸਹੀ ਗੱਲ ਹੈ ਭੈਣੇ। ਹਾਂ
ਨਹੀਂ ਮੈਂ ਤਾਂ ਦੱਸ ਨਹੀਂ ਸਕਦੀ ਕਿਸੇ ਨੂੰ, ਜੇ ਮੈਂ ਦੱਸ ਦੂੰਗੀ ਲੋਕ ਗੱਲਾਂ ਕਰਨਗੇ ਮੇਰੀਆਂ ਵੀ ਆਪਦੀ ਨੂੰਹ ਨੂੰ ਨਿੰਦਦੀ ਆ, ਕਿਸੇ ਦਾ ਕਿਹੜਾ ਮੂੰਹ ਫੜ ਲੈਣਾ।
ਚੱਲ ਕੋਈ ਨਾ ਭੈਣੇ। ਹਾਂ ਉਹ ਤਾਂ ਹੈਗਾ ਹੀ ਹੈ ਭੈਣੇ, ਸਹੀ ਗੱਲ ਹੈ, ਨਹੀਂ ਫੜਿਆ ਜਾਂਦਾ ਹੈਗਾ।
ਹਾਂ
ਸਾਡੀ ਤਾਂ ਭੈਣੇ ਬਹੁਤ ਕੰਮ ਕਰਦੀ ਹੈ, ਐਵੇਂ ਝੂਠ ਮਾਰਾਂ, ਸਾਡੀ ਤਾਂ ਸਾਰਾ ਕੰਮ ਕਰਦੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰਦੀ ਹੈ ਵਿਚਾਰੀ।
ਭੈਣੇ, ਜੇ ਚੰਗੀ ਆ ਤਾਂ ਹੀ ਚੰਗੀ ਕਹਿਨੀ ਆ, ਚੰਗਿਆਂ ਨੂੰ ਹੀ ਚੰਗਾ ਕਹਿੰਦਾ ਅਗਲਾ।
ਹਾਂ ਸਹੀ ਗੱਲ ਹੈ।
ਜੇ ਹੁਣ ਤੂੰ ਉਹਨੂੰ ਨਿੰਦੀ ਜਾਵੇਂਗੀ ਫਿਰ ਉਹ ਵੀ ਬਦਲ ਜੂਗੀ, ਉਹ ਵੀ ਆਪਦੇ ਰੰਗ ਢੰਗਾਉਣਾ ਢੰਗ ਦਿਖਾਉਣ ਲੱਗ ਜਾਂਦੀਆਂ ਨੇ।
ਹਾਂ ਨਾ ਨਾ ਨਹੀਂ ਭੈਣੇ, ਉਹ ਤਾਂ ਬਹੁਤ ਕਰਦੀ। ਹਾਂ ਉਹ ਤਾਂ ਹੈਗਾ ਹੀ ਹੈਗਾ, ਸਹੀ ਗੱਲ ਹੈ।
ਹਾਂ ਚੱਲ ਕੋਈ ਨਾ, ਜੇ ਚੰਗੀ ਆ ਫਿਰ ਵੀ ਖਿੱਚ ਕੇ ਰੱਖੀ ਉਹਨੂੰ ਤੂੰ।
ਹਾਂ ਹਾਂ ਨਾ ਭੈਣੇ, ਉਹ ਤਾਂ ਮੈਨੂੰ ਕਹਿਣ ਹੀ ਨਹੀਂ ਦਿੰਦੀ ਹੈਗੀ ਗੀ।
ਹਾਂ ਅੱਛਾ
ਹਾਂ ਉਹ ਤਾਂ ਆਪੇ ਕਰ ਲੈਂਦੀ ਹੈਗੀ।
ਚੱਲ ਵਧੀਆ ਗੱਲ ਆ ਭਾਈ, ਕਹਿੰਦੇ ਤੇਰੇ ਕਰਮ ਚੰਗੇ ਕੀਤੇ ਹੋਏ ਨੇ ਜਿਹੜੀ ਚੰਗੀ ਨੂੰਹ ਮਿਲ ਗਈ।
ਹਾਂ ਸਹੀ ਗੱਲ ਹੈ ਭੈਣੇ, ਹਜੇ ਤੱਕ ਤਾਂ ਚੰਗੇ ਨੇਗੇ, ਇਹ ਬਾਅਦ ਕੱਲ ਕਿਸੇ ਨੇ ਵੇਖੀ ਨਹੀਂ ਹੈਗੀ ਗੀ।
ਭੈਣੇ ਬਦਲਦਿਆਂ ਦਾ ਟਾਈਮ ਨਹੀਂ ਲੱਗਦਾ ਹੈਗਾ, ਕੁਛ ਨਹੀਂ ਪਤਾ ਲੱਗਦਾ ਹੁੰਦਾ ਅੱਜ ਕੱਲ, ਕਹਿੰਦੇ ਆ ਦੇਖਣ ਨੂੰ ਕੁਛ ਹੋਰ, ਵਿੱਚੋਂ ਕੁਛ ਹੋਰ ਹੁੰਦੀਆਂ ਨੇ।
ਹਾਂ ਉਹ ਤਾਂ ਭੈਣੇ ਹੈਗਾ, ਉਹ ਤਾਂ ਭੈਣੇ ਪਤਾ ਹੀ ਨਹੀਂ ਹੈਗਾ ਫਿਰ ਐਂ ਤਾਂ।
ਹਾਂ।
ਕੀ ਕਰੀਏ ਨੀ?
ਕੁਛ ਨਹੀਂ ਜੀ, ਬੈਠੀ ਸੀ, ਤੁਸੀਂ ਵੀ ਬਹਿ ਜਾਓ, ਹਵਾ ਲੈ ਲਓ, ਬਾਹਰ ਤਾਂ ਬਾਹਲੀ ਜ਼ਿਆਦਾ ਗਰਮੀ ਹੋਈ ਪਈ ਆ।
ਉਹ ਤਾਂ ਠੀਕ ਆ, ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ, ਰੋਟੀ ਪੱਕ ਗਈ?
ਹਾਂਜੀ।
ਭੁੱਖ ਲੱਗੀ ਪਈ ਆ।
ਰੋਟੀ ਤਾਂ ਮੈਨੂੰ ਤਾਂ ਪਤਾ ਨਹੀਂ ਮਾਂ ਨੇ ਰੋਟੀ ਪਕਾਈ ਆ ਕਿ ਨਾ ਪਕਾਈ ਆ ਹੁਣ।
ਉਹ ਯਾਰ ਮੇਰੀ ਗੱਲ ਸੁਣ, ਰੋਟੀ ਤਾਂ ਤੂੰ ਆਪ ਪਕਾ ਲਿਆ ਕਰ, ਇੰਨੀ ਗਰਮੀ ਆ, ਮਾਂ ਬਿਮਾਰ ਰਹਿੰਦੀ ਐ ਇੰਨੀ।
ਤੇ ਫਿਰ ਮਾਂ ਨੂੰ ਮੈਂ ਆਟਾ ਗੁੰਨ ਕੇ ਦੇਤਾ ਸੀ, ਜੇ ਮਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਆ ਵੀ ਉਹ ਤੋਂ ਆਟਾ ਨਹੀਂ ਗੁੰਨਿਆ ਜਾਂਦਾ, ਆਟਾ ਗੁੰਨ ਕੇ ਮੈਂ ਦੇਤਾ, ਚਾਰ ਰੋਟੀਆਂ ਹੀ ਥੱਪਣੀਆਂ ਸੀ।
ਉਮੀਤ ਇਹਨੂੰ ਆਪ ਦਾ ਹੀ ਘਰ ਸਮਝ, ਮਾਂ ਕਿੰਨਾ ਕੁ ਕਰੀ ਜਾਊਗੀ।
ਹਾਂਜੀ
ਨਾਲੇ ਦੇਖ, ਮੈਂ ਵਿਆਹ ਤਾਂ ਕਰਵਾਇਆ ਸੀਗਾ ਵੀ ਮਾਂ ਸੌਖੀ ਹੋ ਜੇ, ਉਹ ਬਿਮਾਰ ਠਮਾਰ ਰਹਿੰਦੀ ਹੈ।
ਹਾਂਜੀ।
ਅੱਜ ਜਦੋਂ ਮੈਂ ਹੁਣ ਆਇਆ, ਝਾੜੂ ਮਾਰੀ ਜਾਂਦੀ ਸੀ ਘਰ ਦੁਪਹਿਰੇ, ਤੇ ਜੇ ਤੈਨੂੰ ਕਿਹਾ ਤੂੰ ਕਹਿੰਦੀ ਕੱਲ ਨੂੰ ਮਾਰੂੰਗੀ, ਤੇ ਤੂੰ ਫੜ ਕੇ ਉੱਥੇ ਦੋ ਵਾਰੀ ਦਾ ਝਾੜੂ ਮਾਰਨਾ, ਕਿੰਨੀ ਕੁ ਤਾਂ ਉਹ ਜਗ੍ਹਾ ਹੈਗੀ ਸੀਗੀ।
ਹਾਏ ਦੇਖਿਓ ਮਾਂ ਨੇ, ਫਿਰ ਤੁਸੀਂ ਕਹੋਗੇ ਮੀਤ ਕਲੇਸ਼ ਪਾਉਂਦੀ ਆ, ਮਾਂ ਨੇ ਕਿੱਡੀ ਗੱਲ ਬਣਾਤੀ ਵੀ ਕੱਲ ਨੂੰ ਮਾਰੂੰਗੀ ਝਾੜੂ। ਐਂ ਤਾਂ ਮੈਂ ਕਿਹਾ ਹੀ ਨਹੀਂ ਹੈਗਾ ਮਾਂ ਨੂੰ, ਮੈਂ ਤਾਂ ਇਹ ਕਿਹਾ ਸੀ ਸ਼ਾਮ ਨੂੰ ਝਾੜੂ ਮੈਂ ਕੱਢ ਦੂੰਗੀ ਵੀ ਮਾਂ ਹੁਣ ਧੁੱਪ ਵਾਲੀ ਆ, ਉਹ ਤਾਂ ਜਮਾਂ ਸਿਖਰ ਦੁਪਹਿਰੇ ਮਾਂ ਮੈਨੂੰ ਕਹਿੰਦੀ ਝਾੜੂ ਕੱਢ ਦੇ। ਹੁਣ ਮੇਰੀ ਗੱਲ ਸੁਣੋ ਜੀ, ਮੈਂ ਕਿਹੜਾ ਮਾਂ ਨੂੰ ਕਿਹਾ ਸੀ ਵੀ ਧੁੱਪੇ ਧੁੱਪੇ ਝਾੜੂ ਲਾ ਲੈ, ਉਹ ਤਾਂ ਮਾਂ ਆਪੇ ਲੱਗ ਗਈ ਲਾਉਣ, ਮੇਰੇ ਕਹਿਣੇ ਤੇ ਥੋੜੀ ਗਈ ਆ।
ਓਹੋ, ਉਹ ਮਾਂ ਨੇ ਕੰਮ ਕੀਤਾ, ਉਹ ਤੋਂ ਨਹੀਂ ਉਹ ਹੋ ਜਾਂਦਾ। ਮੈਂ ਤੈਨੂੰ ਕੀ ਕਹਿਣਾ, ਮੈਂ ਤੇਰੇ ਨਾਲ ਨਾ ਤਾਂ ਲੜਦਾ, ਨਾ ਹੀ ਮਾਂ ਨੇ ਮੈਨੂੰ ਕੋਈ ਇਹੋ ਜਿਹੀ ਗੱਲ ਕੀਤੀ ਹੈ।
ਅੱਛਾ ਜੀ।
ਮੈਂ ਤਾਂ ਸੁਭਾਅ ਗੱਲ ਕਰਦਾ ਵੀ ਉਹ ਬਿਮਾਰ ਠਮਾਰ ਰਹਿੰਦੀ ਹੈ।
ਕੱਲ ਨੂੰ ਮੰਜੇ ਤੇ ਪੈ ਗਈ, ਫੇਰ ਕੀ ਕਰੇਂਗੀ? ਰਲ ਕੇ ਕੰਮ ਕਰਾ ਲਿਆ ਕਰ। ਹੁਣ ਜੇ ਇੰਨੀ ਗਰਮੀ 'ਚ ਉਹ ਰੋਟੀ ਪਕਾਊਗੀ, ਉਹ ਤਾਂ ਉਹਦੀ ਬਿਮਾਰ ਹੋ ਜਾਊਗੀ। ਤੂੰ ਆਦਾ ਤੂੰ ਕਿਹੜਾ ਗਾਹਾਂ ਚੁੱਲ੍ਹਾ ਤੇ ਲੱਕੜਾਂ ਲਾ ਕੇ ਅੱਗ ਗੈਸ ਤੇ ਬਣਾਉਣੀਆਂ ਨੇ, ਕਿੰਨਾ ਕੁ ਤਾਂ ਟਾਈਮ ਲੱਗਦਾ, ਚਾਰ ਰੋਟੀਆਂ ਨੇ ਪਕਾ ਕੇ ਪਰਾਂ ਕਰਿਆ ਕਰ। ਉਹਨੂੰ ਕਹਿ ਦਿਆ ਕਰ ਵੀ ਬਹਿ ਜਾ ਭਾਈ। ਉਹ ਮੈਨੂੰ ਪਤਾ ਉਹ ਹਟਦੀ ਨਹੀਂ ਹੈਗੀ ਕਿਸੇ ਦੇ ਕਹਿਣ ਤੇ, ਉਹ ਧੱਕੇ ਨਾਲ ਹੀ ਕਰੀ ਜਾਂਦੀ ਹੈ। ਤਾਂ ਹੀ ਮੈਂ ਵੀ ਲੜ ਕੇ ਆਇਆ, ਮਾਮਾ ਤੂੰ ਹੀ ਲੱਗੀ ਰਹਿੰਦੀ ਹੈ। ਉਹਨੂੰ ਕੰਮ ਜਦੋਂ ਕੰਮ ਕਰਦੇ ਉਹਨੂੰ ਟੋਕ ਦਿਆ ਕਰ ਵੀ ਆਦਾ ਭਾਈ ਮੰਜੇ ਤੇ ਬਹਿ ਜਾ ਕਰ। ਮੇਰੀ ਗੱਲ ਸੁਣ ਲੈ।
ਮੇਰੀ ਗੱਲ ਸੁਣੋ ਜੀ, ਤੁਸੀਂ ਤਾਂ ਕਹਿਤਾ ਮਾਂ ਨੂੰ ਕਹਦੇ ਕੰਮ ਨਾ ਕਰਿਆ ਕਰ, ਮੰਜੇ ਤੇ ਬਹਿ ਜਾ।
ਹਾਂ।
ਜੇ ਉਹ ਮੰਜੇ ਤੇ ਬਹਿ ਗਈ, ਉਹਦੇ ਹੱਡ ਜੁੜ ਜਾਣਗੇ। ਮਾੜਾ ਮੋਟਾ ਤਾਂ ਮਾਂ ਨੂੰ ਕਰ ਲਿਆ ਕਰਨ ਦੋ। ਦੋਨੇ ਅਸੀਂ ਰਲ ਕੇ ਕਰ ਲਿਆ ਕਰਾਂਗੇ, ਤੁਹਾਨੂੰ ਬੰਦਿਆਂ ਦੇ ਵਿੱਚ ਬੋਲਣ ਦੀ ਲੋੜ ਹੀ ਨਹੀਂ।
ਉਹ ਇਹ ਗੱਲ ਨਹੀਂ ਹੈਗੀ, ਆਂਢੀ ਗੁਆਂਢੀ ਪਤਾ ਕੀ ਕਹਿਣਗੇ?
ਹਾਂਜੀ।
ਵੀ ਲੈ ਬਹੂ ਆਈ ਆ, ਇਹਨਾਂ ਦੇ ਘਰੇ ਤਾਂ ਪਹਿਲਾਂ ਤਾਂ ਘੱਟ ਕੂੜਾ ਹੁੰਦਾ ਸੀਗਾ, ਹੁਣ ਜਮੇ ਗੰਦ ਮਚੇ। ਤੈਨੂੰ ਹੀ ਲੋਕਾਂ ਨੇ ਕਹਿਣਾ, ਮੈਂ ਤਾਂ ਕਹਿਣਾ।
ਲੈ ਦੇਖੀ, ਤੁਸੀਂ ਤਾਂ ਫਿਰ ਉਹੀ ਗੱਲ ਗੱਲੀ ਬਾਤੀ ਇਹ ਕਹਿ ਰਹੇ ਹੋ ਬਹੂ ਨੇ ਗੰਦ ਪਾ ਰੱਖਿਆ। ਮੈਨੂੰ ਐਂ ਦੱਸ ਦੋ, ਇੰਨੀ ਜ਼ਿਆਦਾ ਸਫਾਈ ਕਰੀ ਬੈਠੀ ਆ ਮੈਂ।
ਉਹ ਮੈਂ ਨਹੀਂ ਕਹਿੰਦਾ, ਲੋਕਾਂ ਦੀ ਕਿਹੜਾ ਕੋਈ ਜ਼ਬਾਨ ਫੜੀ ਜਾਂਦੀ ਹੁੰਦੀ ਆ, ਅਗਲਾ ਗੱਲਾਂ ਬਣਾਉਣ ਲੱਗ ਜਾਂਦਾ।
ਹਾਂ
ਜੇ ਹੁਣ ਕੋਈ ਇੱਥੇ ਆਸੇ-ਪਾਸੇ ਦੇਖ ਲੈਂਦਾ, ਉਹਨਾਂ ਨੇ ਪਤਾ ਕੀ ਗੱਲ ਬਣਾਉਣੀ ਸੀਗੀ ਵੀ ਲੈ ਵਿਆਹ ਕੇ ਲਿਆਂਦੀ ਆ, ਆਪ ਅੰਦਰ ਮੌਜ ਨਾਲ ਬੈਠੀ ਆ, ਉਹਦੀ ਸੱਸ ਇੱਥੇ ਕੰਮ ਕਰੀ ਜਾਂਦੀ ਆ।
ਹਾਂਜੀ,
ਇਹ ਗੱਲਾਂ ਸੋਚਦਾ ਹੁੰਨਾ, ਨਾ ਕਿ ਮੈਂ ਤੇਰੇ ਨਾਲ ਲੜਨਾ ਹੈ, ਮੈਂ ਤੈਨੂੰ ਵੈਸੇ ਹੀ ਸਮਝਾਉਣਾ।
ਮੈਨੂੰ ਪਤਾ ਜੀ, ਮੈਂ ਕਦੋਂ ਤੁਹਾਡੇ ਨਾਲ ਲੜੀ ਜਾਂਦੀ ਆ? ਨਾਲੇ ਮੈਂ ਕਿਉਂ ਲੜੂੰਗੀ ਤੁਹਾਡੇ ਨਾਲ? ਆਪਾਂ ਤਾਂ ਆਮ ਗੱਲਾਂ ਕਰਦੇ ਆ। ਮੈਨੂੰ ਪਤਾ ਤੁਸੀਂ ਸਮਝਾਈ ਜਾਂਦੇ ਹੋ। ਕੋਈ ਨਹੀਂ, ਮਾਂ ਨੂੰ ਮੈਂ ਕਹਿ ਦੂੰਗੀ ਘੱਟ ਕਰ ਲਿਆ ਕਰ, ਪਰ ਮਾੜਾ ਮੋਟਾ ਤਾਂ ਮਾਂ ਨੂੰ ਕਰਦੇ ਰਹਿਣ ਦਿਆ ਕਰੋ।
ਹਾਂ,
ਮੈਂ ਤਾਂ ਮਾਂ ਦੇ ਭਲੇ ਲਈ ਸੋਚਦੀ ਆ।
ਉਹ ਫਿਰ ਉਹੇ ਜਿਹੇ ਕੰਮ ਦੇ ਦਿਆ ਕਰਨਾ, ਜਿਵੇਂ ਹੁਣ ਮੰਜੇ ਤੇ ਬਿਠਾਤੀ, ਕੋਈ ਗੰਢਾ ਟੋਟਾ ਫੜਾਤਾ ਵੀ ਛਿੱਲ ਦਾ, ਇਹੋ ਜਿਹੇ ਕੰਮ ਹੁੰਦੇ ਆ।
ਠੀਕ, ਚਲੋ ਕੋਈ ਨਹੀਂ ਜੀ, ਹਾਂ ਕਹਿ ਦਿਆ ਕਰੂੰਗੀ ਮਾਂ ਨੂੰ ਮੈਂ ਫਿਰ।
ਹਾਂ ਚੱਲ ਕੋਈ ਨਾ, ਮੈਂ ਦੇਖਦਾ ਮਾਂ ਕੀ ਕਰੀ ਜਾਂਦੀ, ਉਹਨੂੰ ਮੈਂ ਦਵਾਈ ਦਾ ਕਹਿ ਕੇ ਆਇਆ ਸੀਗਾ।
ਜਾਂ ਦੇਖ ਲਓ ਫਿਰ, ਚੱਲ ਮੈਂ ਵੀ ਤੁਹਾਨੂੰ ਰੋਟੀ ਪਾ ਕੇ ਲਿਆ ਦਿੰਨੀ ਆ ਫਿਰ, ਦੇਖ ਲੈਂਦੀ ਹਾਂ, ਜੇ ਮਾਂ ਨੇ ਨਹੀਂ ਪਕਾਈ ਮੈਂ ਪਕਾ ਦਿੰਨੀ ਆ ਫਿਰ।
ਉਹ ਮਾਂ ਤਾਂ ਰੋਟੀ ਨੂੰ ਕਿਹਾ ਹੀ ਨਾ ਕਰ, ਤੂੰ ਹੀ ਦੋ ਰੋਟੀਆਂ ਲਾ ਦੇ, ਇੰਨੇ ਮੈਂ ਮੂੰਹ ਹੱਥ ਧੋ ਲੈਣਾ ਨਾਲੇ।
ਚੱਲ ਫਿਰ, ਚੱਲ ਲਾ ਦਿੰਨੀ ਆ। ਆ ਬੁੜੀ ਜੀ ਤਾਂ ਨਾ ਕਿਸੇ ਕੰਮ ਦੀ ਨਹੀਂ ਹੈਗੀ, ਲੈ ਰੋਟੀਆਂ ਵੀ ਨਹੀਂ ਪਕਾਈਆਂ, ਉਹ ਵੀ ਹੁਣ ਮੈਨੂੰ ਪਕਾ ਕੇ ਦੇਣੀਆਂ ਪੈਣਗੀਆਂ। ਮੈਂ ਤਾਂ ਐਸੀ ਪਕਾਈਆਂ ਪਈਆਂ ਹੋਣੀਆਂ। ਹੁਣ ਜੇ ਘਰੇ ਨਾ ਹੁੰਦੇ ਫਿਰ ਤਾਂ ਮੈਂ ਉਸੇ ਨੂੰ ਲਾਉਂਦੀ ਗੱਲ ਕਰ, ਹੁਣ ਇਹ ਘਰੇ ਆ ਤਾਂ ਮੈਨੂੰ ਹੀ ਰੋਟੀ ਥੱਪਣੀ ਪੈਣੀ ਆ। ਚੱਲ ਮੈਂ ਪਕਾ ਕੇ ਦੇ ਆਉਂਦੀ ਤਾਂ ਰੋਟੀ, ਹੋਰ ਕੀ ਆ।
ਹਾਏ ਹਾਏ, ਮੈਨੂੰ ਕਿਹੜਾ ਢੱਕ ਦੀ ਦੇਵਾਂ, ਫੇਰ ਕਰੂੰਗੀ। ਹਾਏ ਹਾਏ, ਕਿਹੜਾ ਜੀ ਠੀਕ ਹੋ ਗਈ।
ਹਾਏ ਹਾਏ, ਨੀ ਮੈਂ ਮਰ ਜਾ, ਕੀ ਖੇਡਾਂ ਖੇਡੀ ਜਾਨੀ ਆ।
ਪੁੱਤ ਖੇਡਾਂ ਨਹੀਂ ਖੇਡਦੀ।
ਤੇ ਖੇਡਾਂ ਹੀ ਆ, ਗੋਲ ਚੱਕਰ ਜਾ ਇੱਧਰ ਨੂੰ ਬਣਾਤਾ, ਇੱਕ ਇੱਧਰ ਨੂੰ ਬਣਾਤਾ, ਤੇ ਇਹ ਤੋਂ ਕਰਾਉਣਾ ਕੀ ਆ?
ਪੁੱਤ ਆ ਤਾਂ ਚੋਰਾ ਹੈ।
ਐ ਤਾਂ ਮੈਨੂੰ ਵੀ ਪਤਾ, ਮੈਂ ਕਿਹੜਾ ਬਾਹਰਲੇ ਦੇਸੋਂ ਆਈ ਆ, ਕੋਈ ਅੰਗਰੇਜ਼ਣ ਆ ਵੀ ਜਿਹੜਾ ਮੈਨੂੰ ਪਤਾ ਨਹੀਂ। ਮੈਂ ਤਾਂ ਇਹ ਕਹਿੰਦੀ ਵੀ ਇਹਨਾਂ ਤੋਂ ਕਰਾਉਣਾ ਕੀ ਆ।
ਪੁੱਤ ਕਰਾਉਣਾ ਤਾਂ ਕੋਈ ਤੈਨੂੰ ਲੱਗਦਾ। ਪੁੱਤ ਮੇਰੀ ਗੱਲ ਸੁਣ, ਉਹ ਚੱਕਵਾਂ ਚੁੱਲ੍ਹਾ ਬਣਾਉਂਗੀ, ਉਹ ਆਪਾਂ ਨੂੰ ਸਿਆਲ 'ਚ ਕੰਮ ਆਊਗਾ।
ਹਾਂ, ਚੱਕਵਾਂ ਚੁੱਲ੍ਹਾ ਬਣਾਉਣ ਦੀ ਕੀ ਲੋੜ ਆ? ਤੂੰ ਹੈ ਤਾਂ ਹੈਗੀ ਆ, ਬਥੇਰਾ ਚੱਕਵਾਂ ਚੁੱਲ੍ਹਾ ਘਰੇ।
ਪੁੱਤ ਗੱਲ ਕੀ ਹੋ ਗਈ, ਤੂੰ ਐ ਕਿਉਂ ਔਖੀ ਜੀ ਹੋਈ ਪਈ ਐ?
ਔਖੀ ਮੈਂ ਆਏ ਹੋਈ ਪਈ ਆ, ਬੰਟੂ ਆਇਆ ਸੀ ਖੇਤੋਂ ਭੁੱਖਾ ਭਾਣਾ, ਤੇ ਉਹਨੇ ਰੋਟੀ ਖਾਣੀ ਸੀ, ਤੇ ਤੈਨੂੰ ਮੈਂ ਕਿਹਾ ਸੀ ਰੋਟੀਆਂ ਪਕਾ ਦੀ, ਮੈਂ ਚੰਗਾ ਭਲਾ ਆਟਾ ਗੁੰਨਤਾ ਸੀ ਤੇ ਤੂੰ ਥੱਪੀਆਂ ਨੀ ਗਈਆਂ ਚਾਰ ਰੋਟੀਆਂ, ਉਹ ਮੈਨੂੰ ਪਕਾ ਕੇ ਦੇਣੀਆਂ ਪਈਆਂ ਫਿਰ।
ਪੁੱਤ ਵੇਖ, ਮੇਰੀ ਗੱਲ ਸੁਣ, ਕੋਈ ਤਾਂ ਸੁੱਖ ਇਹੋ ਜਿਹਾ ਦੇ ਦੇ ਵੀ ਮੈਨੂੰ ਆਏ ਲੱਗੇ ਵੀ ਮੇਰੇ ਨੂੰਹ ਆਈ ਐ। ਰੋਟੀਆਂ ਪਕਾਉਣ ਨੀ ਪੁੱਤ ਤੂੰ ਚੌਂਤਰੇ ਤੇ ਜਾਂਦੀ, ਕਿਸੇ ਕੰਮ ਦੇ ਨੇੜੇ ਨਹੀਂ ਲੱਗਦੀ। ਕੀ ਹੋ ਕੀ ਗਿਆ ਪੁੱਤ ਤੈਨੂੰ?
ਮੇਰੀ ਗੱਲ ਸੁਣ ਲਾ ਮਾਂ, ਮੈਨੂੰ ਤਾਂ ਕੁਛ ਨਹੀਂ ਹੋਇਆ, ਮੇਰਾ ਦਿਮਾਗ ਤਾਂ ਜਮਾ ਸੈੱਟ ਫਿੱਟ ਆ। ਮੈਨੂੰ ਐ ਲੱਗਦਾ ਤੇਰਾ ਦਿਮਾਗ, ਤੂੰ ਮੈਂਟਲ ਮੁੰਟਲ ਹੋ ਗਈ। ਰੋਟੀਆਂ ਪਕਾਉਣੀਆਂ ਤਾਂ ਤੈਨੂੰ ਲੱਗੀਆਂ ਔਖੀਆਂ ਆ, ਇੱਥੇ ਮਿੱਟੀ ਚ ਇੰਨੀ ਚ ਪਾਣੀ ਪਾਈ ਬੈਠੀ ਆ, ਇੱਥੇ ਚੁਰ ਬਣਾਈ ਜਾਂਦੀ ਆ, ਚੁੱਲ੍ਹਾ ਬਣਾਈ ਜਾਂਦੀ ਆ, ਆਹ ਕੀ ਹੈ ਵੇਖ?
ਇਹੀ ਪੁੱਤ ਪਾਥੜਾ ਪੱਥਿਆ, ਚੱਕਵਾਂ ਚੁੱਲ੍ਹਾ ਬਣਾਉਂਗੀ।
ਹਾਏ ਵੇ ਰੱਬਾ, ਮਾਰ ਲਈ ਇਹਦੇ ਚੱਕਵੇਂ ਚੁੱਲ੍ਹਿਆਂ ਨੇ। ਆ ਚੱਕਵੇਂ ਚੁੱਲ੍ਹੇ ਤਾਂ ਬਣਾਉਣ ਲੱਗ ਗਈ ਤੂੰ, ਰੋਟੀਆਂ ਥੱਪਣੀਆਂ ਤੈਨੂੰ ਔਖੀਆਂ ਲੱਗੀਆਂ।
ਪੁੱਤ ਮੇਰੀ ਗੱਲ ਸੁਣ ਧੀਏ, ਮੈਨੂੰ ਐਂ ਦੱਸ ਦੇ, ਤੂੰ ਜਾਣ ਕੇ ਕਰਦੀ ਐ ਕਿ ਤੇਥੋਂ ਕੰਮ ਹੁੰਦਾ ਹੀ ਨਹੀਂ?
ਮਾਂ, ਤੂੰ ਮੇਰੇ ਤੇ ਇਲਜ਼ਾਮ ਲਾਈ ਜੰਨੀ ਐ ਵੀ ਜਾਣ ਕੇ ਕਰਦੀ ਆ ਕਿ ਕੰਮ ਹੁੰਦਾ ਨਹੀਂ। ਮੈਨੂੰ ਤੂੰ ਦੱਸ ਦੇ, ਉਹ ਆਟਾ ਗੁੰਨਿਆ ਗਣਾਇਆ ਕੀ ਪੇੜਾ ਕਰਕੇ ਰੋਟੀ ਵੇਲਣੀ ਸੀ ਕੱਲੀ? ਆਹ ਤੂੰ ਪਹਿਲਾਂ ਇੰਨੀ ਬਾਲਟੀ ਪਾਣੀ ਦੀ ਭਰ ਕੇ ਲਈ, ਫਿਰ ਤੂੰ ਇੰਨੀ ਮਿੱਟੀ ਇਕੱਠੀ ਕੀਤੀ, ਫਿਰ ਤੂੰ ਆਹ ਚੁੱਲ੍ਹੇ ਬਣਾਏ। ਇਹ ਤੈਨੂੰ ਸੌਖਾ ਲੱਗਿਆ ਤੇ ਰੋਟੀ ਬਣਾਉਣੀ ਤੈਨੂੰ ਔਖੀ ਲੱਗੀ। ਕੀ ਦੋ ਰੋਟੀਆਂ ਹੀ ਥੱਪਣੀਆਂ ਸੀ, ਉਹ ਖਾ ਲੈਂਦਾ, ਢਿੱਡ ਭਰ ਲੈਂਦਾ, ਪੁੱਤ ਤਾਂ ਤੇਰਾ ਹੀ ਸੀ।
ਪੁੱਤ ਮੇਰੀ ਗੱਲ ਸੁਣ, ਮੁੱਲ ਦੀ ਚੀਜ਼ ਤਾਂ ਕਿਤੋਂ ਮਰਜ਼ੀ ਲੈ ਲਾ ਹੈ, ਤੇ ਆਹ ਚੀਜ਼ਾਂ ਪੁੱਤ ਬਣਾਉਣੀਆਂ ਬਾਹਲੀਆਂ ਔਖੀਆਂ, ਤੈਨੂੰ ਐਵੇਂ ਖੇਡਾਂ ਲੱਗਦੀਆਂ।
ਹਾਂ ਹਾਂ ਵੇ।
ਇਹ ਚੀਜ਼ਾਂ ਦੀ ਵੀ ਕੀਮਤ ਹੈਗੀ ਐ, ਜਿਹੜਾ ਬੰਦਾ ਜਾਣਦਾ ਨਾ ਉਹਨੂੰ ਪਤਾ ਹੈ ਪੁੱਤ।
ਫਿਰ ਜੇ ਤੈਨੂੰ ਇਹਨਾਂ ਚੀਜ਼ਾਂ ਦੀ ਕੀਮਤ ਪਤਾ ਨਾ, ਤਾਂ ਉਹ ਜਿਹੜਾ ਸਿਲੰਡਰ ਆਪਾਂ ਮਕਾਉਣੇ ਆ, ਫਿਰ ਐਂ ਕਰਦੇ ਆ, ਉਹ ਸਿਲੰਡਰ ਭਰੇ ਭਰਾਏ ਬੰਦ ਪਏ ਰਿਹਾ ਕਰਨਗੇ, ਸੀਲ ਪੱਟੇ ਹੀ ਨਹੀਂ ਕਰਦੇ, ਇਹਨਾਂ 'ਚ ਹੀ ਅੱਗ ਮਚਾ ਲਿਆ ਕਰ ਤੇ ਕੰਮ ਕਰ ਲਿਆ ਕਰ।
ਪੁੱਤ ਮੇਰੀ ਗੱਲ ਸੁਣ, ਸਚਿਆਰੀ ਨੂੰਹ ਧੀ ਦਾ ਨਾ ਇਹਨਾਂ ਚੁੱਲ੍ਹਿਆਂ ਤੋਂ ਹੀ ਪਤਾ ਲੱਗਦਾ ਹੈ ਵੀ ਕਿੰਨੀ ਸਚਿਆਰੀ ਹੈ।
ਹਾਂ।
ਪੁੱਤ ਮੇਰੀ ਗੱਲ ਸੁਣੋ, ਕੱਲ ਨੂੰ ਤੈਨੂੰ ਹੀ ਸਚਿਆਰੀ ਕਹਿਣਗੇ ਵੀ ਮੀਤ ਤਾਂ ਭਾਈ ਬਾਹਲੀ ਸਚਿਆਰੀ ਹੈ।
ਮੈਨੂੰ ਕਾਹਨੂੰ ਕਹਿਣਗੇ, ਤੈਨੂੰ ਕਹਿਣਗੇ ਵੀ ਬੁੜੀ ਨੇ ਚੁੱਲ੍ਹੇ ਬਣਾਤੇ। ਐਂ ਕਹਿਣਾ ਨਾ ਤਾਂ ਆਪਦਾ ਕੱਢਣਾ ਵੀ ਲੋਕਾਂ ਕੋਲ ਜਾ ਕੇ ਫੈ ਫੈ ਕਰ ਦੇਂਗੀ, ਮੈਂ ਚੁੱਲ੍ਹੇ ਬਣਾਤੇ, ਮੈਂ ਚੁਰ ਬਣਾਤੀ। ਮੈਨੂੰ ਐ ਨੀ ਸਮਝ ਆਉਂਦੀ ਇਹਨਾਂ ਨੂੰ ਕਰਾਉਣਾ ਕੀ ਹੈ ਤੂੰ ਬਣਾ ਕੇ ਹੁਣ।
ਪੁੱਤ ਮੇਰੀ ਗੱਲ ਸੁਣ, ਮੈਨੂੰ ਨਾ ਇਹ ਮਿੱਟੀ ਦੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ ਵੀ ਘਰੇ ਇੱਕ ਅੱਧੀ ਚੀਜ਼ ਹੋਣੀ ਚਾਹੀਦੀ ਹੈ। ਉਹ ਸਿਆਲ 'ਚ ਤਾਂ ਆਪਾਂ ਸਮਾਂ ਦੀ ਅੰਦਰ ਅੱਗ ਬਾਲ ਲਿਆ ਕਰਾਂਗੇ।
ਹਾਏ ਹਾਏ ਵੇ ਮੇਰਾ ਰੱਬਾ, ਕਹਿੰਦੀ ਅੰਦਰ ਅੱਗ ਬਾਲ ਲਿਆ ਕਰਾਂਗੇ। ਉਹ ਲੈਮੀਨੇਸ਼ਨ ਕਰਾਇਆ ਹੋਇਆ ਕਮਰਾ, ਉਹ ਚ ਮੈਂ ਧੂੰਆਂ ਬਾੜੂੰਗੀ ਭਲਾ? ਉਹ ਰੂਮ ਹੀਟਰ ਹੈਗਾ, ਮੈਂ ਤਾਂ ਉਹ ਲਾ ਕੇ ਬੈਠੀ ਰਿਹਾ ਕਰੂੰਗੀ। ਮੈਂ ਨੀ ਧੂੰਆਂ ਤਾਂ ਬਾੜਦੀ ਅੰਦਰ, ਅੱਖਾਂ ਮਚਾਈ ਜਾਉਂਦੀਆਂ ਧੂੰਏ ਨਾਲ।
ਪੁੱਤ 4 ਦਿਨਾਂ ਨੂੰ ਜਵਾਕ ਹੋ ਜਾਊਗਾ, ਅੰਦਰ ਨਿੱਘਾ ਰਹੂਗਾ ਕਮਰਾ।
ਕੋਈ ਨੀ, ਮੈਂ ਤਾਂ ਰੂਮ ਹੀਟਰ ਚ ਪਾ ਲਿਆ ਕਰੂੰਗੀ ਜਦੋਂ ਮੇਰੇ ਜਵਾਕ ਹੋਊਗਾ, ਦੇਖੀ ਜਾਊਗੀ ਉਦੋਂ। ਚੱਲ ਤੂੰ ਖੇਡਾਂ ਖੇਡਦੀ ਆਂ, ਖੇਡੀ ਜਾ, ਮੈਂ ਪਕਾਉਣੀਆਂ ਸੀ ਰੋਟੀਆਂ ਦੇਤੀਆਂ ਪਕਾ ਕੇ, ਮੱਥਾ ਮਾਰੀ ਜਾ ਇੱਥੇ।
ਲੈ ਲੋਹੜਾ ਆ ਗਿਆ, ਕਹਿੰਦੀ ਇਹ ਖੇਡਾਂ ਖੇਡੀ ਚੱਲ। ਮਾਂ ਦੀ ਆਹ ਖੇਡਾਂ ਖੇਡਣ ਵਾਲੀ ਉਮਰ ਹੈ? ਇਹਨੂੰ ਵੀ ਕਮਲੀ ਧੀ ਨੂੰ ਕੀ ਪਤਾ, ਬੂ ਵਿਚੋਲਣ ਤਾਂ ਕਹਿੰਦੀ ਸੀ ਐਨੀ ਸੱਚਿਆਰੀ ਕੁੜੀ ਐ, ਉਹ ਮੇਰੇ ਤਾਂ ਕਰਮ ਡੋਬਾ ਦੇ ਗਏ।
ਓਫੋ, ਲਾਈਟ ਬਾਗੀ ਆ। ਰਹਿੰਦਾ ਖੁੰਦਾ ਮੇਰੀ ਮਾਂ ਨੇ ਮੈਨੂੰ ਪਿੰਡ 'ਚ ਵਿਆਹ ਕੇ ਧਰਤਾ, ਕਿਸੇ ਸ਼ਹਿਰ 'ਚ ਵਿਆਹ ਦਿੰਦੀ ਵਧੀਆ, ਅਗਲੇ ਦਿਨ ਇਨਵਰਟਰ ਤਾਂ ਹੁੰਦਾ। ਊਂ ਤਾਂ ਇੰਨੇ ਤਕੜੇ ਆ, ਲੈ ਕੰਜੂਸ ਬਣੀ ਇੰਨੀ ਕਰਦੇ ਆ, ਇਨਵਰਟਰ ਨਹੀਂ ਲਿਆ ਸਕਦੇ। ਚੱਲ ਊਂ ਤਾਂ ਪੋਰਚ ਜਿਹੇ 'ਚ ਵੀ ਬੈਠਿਆਂ ਨੂੰ ਹਵਾ ਜੀ ਤਾਂ ਲੱਗੀ ਜਾਂਦੀ ਆ ਵਧੀਆ। ਸ਼ੁਕਰ ਆ ਰੱਬਾ ਤੇਰਾ ਜਿਹੜਾ ਤੂੰ ਬੱਦਲਬਾਈ ਕਰੀ ਬੈਠਾ ਤੇ ਹਵਾ ਚਲਾਈ ਬੈਠਾ। ਆਹੋ, ਫਿਰ ਵੀ ਮੈਨੂੰ ਤਾਂ ਗਰਮੀ ਲੱਗੀ ਜਾਂਦੀ ਆ। ਹਾਏ, ਮੇਰੀ ਮਾਂ ਆਉਂਦੀ ਆ ਤੁਰੀ। ਸਤਿ ਸ੍ਰੀ ਅਕਾਲ ਮੰਮੀ।
ਲੈ ਨੀ ਮੇਰੀ ਧੀ। ਸਤਿ ਸ੍ਰੀ ਅਕਾਲ ਪੁੱਤ, ਹੋਰ ਦੱਸ ਕਿਵੇਂ ਆ, ਠੀਕ ਆ?
ਹਾਂ ਹਾਂ, ਵਧੀਆ, ਠੀਕ ਠਾਕ, ਬਹਿ ਜਾ।
ਬਸ ਬੈਠੀ ਹੈ ਨਾ, ਮੈਂ ਕਿਹਾ ਮੇਰੀ ਧੀ ਨੂੰ ਮਿਲ ਆਵਾਂ, ਨੀ ਮੇਰਾ ਬਾਹਲਾ ਹੀ ਦਿਲ ਕਰਦਾ ਸੀ ਮਿਲਣ ਨੂੰ ਤੈਨੂੰ।
ਨੀ ਮਾਂ, ਮਿਲਣ ਵੀ ਕਾਹਦਾ ਮਿਲਣ ਆਈ, ਤੂੰ ਉਸ ਦਿਨ ਆਈ ਜਿਸ ਦਿਨ ਲਾਈਟ ਕੱਟੀ ਗਈ। ਹਾਏ, ਅੱਜ ਤਾਂ ਸਾਡੇ ਲਾਈਟ ਹੀ ਹੈ ਨਹੀਂ ਤੇ ਤਾਂ ਗਰਮੀ ਚ ਰਿਹਾ ਨਹੀਂ ਜਾਣਾ।
ਨੀ ਚੱਲ ਕੋਈ ਨਾ ਧੀਏ, ਆਹ ਦੇ ਹਵਾ ਠੰਡੀ ਲੱਗਦੀ ਆਗੀ, ਕਹਿੰਦੇ ਆ ਬਾਹਰਲੀ ਹਵਾ ਵਰਗੀ ਤਾਂ ਰੀਸ ਨੀ, ਪੱਖਿਆਂ ਦੀਆਂ ਕਿਹੜੀਆਂ ਹਵਾ ਨੇਗੀਆਂ।
ਹਾਂ,
ਚੱਲ ਕੋਈ ਨਾ, ਆਪਾਂ ਇਹੀ ਹਵਾ ਲੈਂਦੇ ਆ, ਨਾਲੇ ਵਧੀਆ ਹਵਾ ਗੀ।
ਇਹ ਤਾਂ ਗੱਲ ਸਹੀ ਹੈ। ਨਾ ਤੂੰ ਮਾੜਾ ਮੋਟਾ ਫੋਨ ਕਰ ਦਿੰਦੀ, ਮੈਂ ਬੰਟੂ ਨੂੰ ਭੇਜ ਦਿੰਦੀ, ਤੈਨੂੰ ਅੱਡੇ ਤੇ ਜਾ ਕੇ ਲਿਆ ਆਉਂਦਾ। ਤੂੰ ਤੁਰ ਕੇ ਆਈ ਆ, ਤੇਰੇ ਗੋਡੇ ਦੁਖਣ ਲੱਗ ਗਏ ਹੋਣੇ, ਥੱਕ ਗਈ ਹੋਏਂਗੀ ਤੂੰ।
ਨੀ ਪੁੱਤ ਮੇਰੀ ਗੱਲ ਸੁਣ, ਉਹ ਤਾਂ ਮੈਂ ਤੈਨੂੰ ਫੋਨ ਨਹੀਂ ਕੀਤਾ, ਮੈਂ ਕਿਹਾ ਐਵੇਂ ਵਿਚਾਰਾ ਉਹ ਧੁੱਪ ਦੇ ਵਿੱਚ ਆਊਗਾ, ਗਰਮੀ ਹੈਗੀ ਆਗੀ ਹਨਾ।
ਤੇ ਕੋਈ ਨੀ, ਗੱਡੀ 'ਚ ਬਿਠਾ ਲਿਆਉਂਦਾ ਤੈਨੂੰ ਲਾ ਕੇ ਏਸੀ।
ਨੀ ਚੱਲ ਕੋਈ ਨਾ ਧੀਏ, ਕੋਈ ਨਾ, ਮੈਂ ਤੁਰੇ ਆਈ ਵਧੀਆ, ਮੇਰੇ ਹੱਡ ਗੋਡੇ ਕਹਿੰਦੇ ਆ ਚੱਲਦੇ ਰਹਿਣਗੇ, ਵਧੀਆ ਗੱਲ ਆ, ਨਹੀਂ ਤਾਂ ਫਿਰ ਉੱਥੇ ਹੀ ਖੜ ਜਾਂਦੇ ਨੇ, ਤੈਨੂੰ ਨਹੀਂ ਪਤਾ ਹੈਗਾ।
ਮਾਂ, ਉਹ ਤਾਂ ਗੱਲ ਤੇਰੀ ਸਹੀ ਆ, ਚੱਲ ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਮੈਂ ਨਾ ਤੇਰੇ ਵਾਸਤੇ ਪਾਣੀ ਦਾ ਗਲਾਸ ਲੈ ਕੇ ਆਉਣੀ ਆ, ਤੂੰ ਬੈਠ 2 ਮਿੰਟ।
ਨਾ ਕੋਈ ਨਾ, ਚੱਲ ਤੂੰ ਪਾਣੀ ਤਾਂ ਮੈਂ ਬਾਅਦ ਚ ਪੀਊਂ, ਪਹਿਲਾਂ ਮੈਨੂੰ ਐਂ ਦੱਸ, ਨੀ ਬੋਲ ਚਾਲ ਨੀ ਕੋਈ ਸੁਣਦੀ, ਤੇਰੀ ਸੱਸ ਕਿੱਥੇ ਆ?
ਹਾਂ, ਮੇਰੀ ਸੱਸ ਅੰਦਰ ਹੀ ਆ, ਖੜ ਜਾ ਮੈਂ ਪਾਣੀ ਲਿਆਵਾਂ, ਆ ਕੇ ਗੱਲ ਕਰਦੀ ਆ।
ਠੀਕ ਆ। ਲੈ ਕਹਿੰਦੀ ਸੱਸ ਮੇਰੀ ਅੰਦਰ ਆ, ਨਾ ਬੋਲਦੀ ਸੁਣਦੀ ਆ ਨਾ ਵਾਸਤਾ, ਨਹੀਂ ਤਾਂ ਉਹ ਟੈਂ ਟੈਂ ਕਰਦੀ ਰਹਿੰਦੀ ਆ। ਖਬਰ ਚੱਲ ਅੰਦਰ ਹੋਣੀ ਆ। ਚੱਲ ਪੁੱਤ ਮੈਨੂੰ ਉਰੇ ਹੀ ਪਾਣੀ ਦਾ ਗਲਾਸ ਦਿਆ ਦੇ, ਨੀ ਮੈਂ ਤਾਂ ਉਰੇ ਹੀ ਬੈਠ ਕੇ ਗੱਲਾਂ ਕਰ ਲੂੰ ਚਾਰ ਤੇਰੇ ਨਾਲ।
ਲੈ ਮਾਂ, ਮੇਰੀ ਗੱਲ ਸੁਣ, ਆ ਲੈ ਫੜ ਪਾਣੀ ਦਾ ਗਲਾਸ। ਤੇ ਮੈਂ ਤਾਂ ਅੰਦਰ ਜਾ ਕੇ ਦੇਖਿਆ, ਮੇਰੀ ਮਾਂ ਤਾਂ ਹੈ ਹੀ ਨਹੀਂ ਅੰਦਰ, ਉਹ ਤਾਂ ਟਿੱਬ ਗਈ ਕਿਸੇ ਪਾਸੇ, ਕਿਹੜਾ ਦੱਸ ਕੇ ਜਾਂਦੀ ਆ, ਬਿਨਾਂ ਦੱਸੇ ਤੁਰੀ ਫਿਰਦੀ ਆ ਆਪ ਮੁਹਾਰੀ ਹੋ ਕੇ।
ਹਾਏ ਨੀ ਧੀਏ, ਤੈਨੂੰ ਦੱਸ ਕੇ ਨਹੀਂ ਜਾਂਦੀ, ਕੱਲ ਨੂੰ ਕੋਈ ਤੇਰਾ ਆਂਢੀ ਗੁਆਂਢੀ ਆ ਜਾਵੇ, ਤੇਰੀ ਚਾਚੀ ਸੱਸ ਆ ਜੇ, ਉਹ ਪੁੱਛਣਗੀਆਂ ਵੀ ਤੇਰੀ ਸੱਸ ਭਾਈ ਕਿੱਥੇ ਆ, ਫੇਰ ਕੀ ਦੱਸੇਂਗੀ ਤੂੰ? ਐ ਬੋਲਿਆ ਤਾਂ ਕਰ, ਮੂੰਹੋਂ ਫੁੱਟਿਆ ਕਰ ਮਾੜਾ ਮੋਟਾ, ਕਹਿ ਮਾਂ ਮੈਨੂੰ ਦੱਸ ਕੇ ਜਾਇਆ ਕਰ, ਮੈਨੂੰ ਵੀ ਪਤਾ ਲੱਗੇ ਤੇ ਉਹ ਕਿੱਥੇ ਜਾਂਦੀ ਆ ਕਿੱਥੇ ਨਹੀਂ।
ਕੋਈ ਨਹੀਂ, ਮੈਂ ਕਹੂੰਗੀ ਇਹ ਗੱਲ। ਮੈਨੂੰ ਤਾਂ ਐ ਸੀਗਾ ਚੱਲ ਮੈਨੂੰ ਦੱਸ ਕੇ ਜਾਊਗੀ, ਮੈਂ ਇਹ ਤਾਂ ਨਹੀਂ ਕਹਿੰਦੀ ਵੀ ਮੈਨੂੰ ਪੁੱਛ ਕੇ ਜਾਵੇ। ਚੱਲ ਸੱਸ ਆ ਮੇਰੀ ਮਾਂ ਐ ਤਾਂ ਫਿਰ ਮਾੜਾ ਜਿਹਾ ਬੰਦਾ ਦੱਸਦਾ ਜਾਵੇ ਵੀ ਮੈਂ ਇਕੱਲੀ ਘਰੇ ਆ ਮਾਂ, ਉੱਤੋਂ ਗੇਟ ਖੁੱਲਾ ਪਿਆ, ਨਾ ਜਾਣੇ ਕੋਈ ਨਸ਼ੇ ਪੱਤੇ ਵਾਲਾ ਅੰਦਰ ਵੜ ਜੇ, ਕੀ ਬਣਦਾ।
ਨੀ ਹੋਰ ਧੀਏ, ਐਡਾ ਵੱਡਾ ਘਰ ਆਗਾ, ਕਹਿੰਦੇ ਹੁੰਦੇ ਆ, ਇੱਥੇ ਕਿਸੇ ਨੇ ਚੀਕ ਮਾਰੀ ਵੀ ਨਹੀਂ ਸੁਣਨੀ ਤੇਰੀ ਜੇ ਕੋਈ ਗੱਲਬਾਤ ਹੋ ਗਈ।
ਇਹ ਤਾਂ ਗੱਲ ਹੈਗੀ ਆ।
ਹਾਂ।
ਮਾਂ, ਹੋਰ ਦੱਸ, ਆਪਣੀ ਬਹੂ ਵਧੀਆ ਕੰਮ ਕਰ ਲੈਂਦੀ ਆ ਭਾਬੀ ਮੇਰੀ?
ਨੀ ਪੁੱਤ, ਉਹ ਵੀ ਕਾਹਦਾ ਕੰਮ ਕਰਦੀ ਆ, ਤੈਨੂੰ ਪਤਾ ਤਾਂ ਹੈਗਾ।
ਹਾਂ
ਮੈਂ ਕਹਿੰਦੀ ਆ ਝਾੜੂ ਲਾਉਂਦੀ ਆ, ਪੋਚਾ ਲਾਉਂਦੀ ਆ, ਇੰਨਾ ਨਾ ਕੂੜਾ ਛੱਡ ਦਿੰਦੀ ਆ, ਫੇਰ ਕਹਿੰਦੀ ਆ ਵੀ ਪੁੱਤ ਦੁਬਾਰਾ ਲਾ ਦੇ।
ਹਾਂ
ਚੱਲ ਕੋਈ ਨਾ, ਮੰਨਦੀ ਤਾਂ ਹੈਗੀ ਆ ਮੇਰੀ, ਆਈ ਨਹੀਂ ਹੈਗਾ ਮੰਨਦੀ ਨਹੀਂ ਹੈਗੀ।
ਅੱਛਾ,
ਨਾਲੇ ਆਏ ਆ ਮੈਂ ਵੀ ਚੱਲ ਨਾਲ ਮਾੜਾ ਮੋਟਾ ਕਰਾ ਦਿੰਨੀ ਆ, ਵੀ ਐਵੇਂ ਆ ਕੰਮ ਕਰਾਂਗੇ ਤਾਂ ਆਪਣੇ ਕਹਿੰਦੇ ਆ ਸਰੀਰ ਵੀ ਸਹੀ ਸਲਾਮਤ ਰਹਿੰਦਾ, ਤੈਨੂੰ ਪਤਾ ਉੱਥੇ ਹੀ ਖੜ ਜਾਂਦੇ ਆ ਗੋਡੇ ਜੇ।
ਆ ਦੇਖ, ਹਾਂ ਆ ਦੇਖ, ਆਹ ਗੱਲ ਤੇ ਸਮਝ ਆ ਨਾ ਮਾਂ ਵੀ ਹੱਡ ਗੋਡੇ ਚੱਲਦੇ ਰਹਿਣ ਕੰਮ ਕਰਾਂ।
ਹਾਂ
ਤੇ ਮੇਰੀ ਸੱਸ ਨੂੰ ਤਾਂ ਇਹ ਗੱਲ ਦੀ ਸਮਝ ਹੀ ਹੈ ਨੀ, ਉਹ ਤਾਂ ਕੰਮ ਕਰਕੇ ਨਹੀਂ ਰਾਜੀ, ਉਹ ਤਾਂ 24 ਘੰਟੇ ਹਾਏ ਹਾਏ ਕਰਦੀ ਰਹਿੰਦੀ ਹੈ। ਕੀ ਕਰਾਂ ਸੱਚੀ ਮੈਂ ਤਾਂ।
ਨੀ ਧੀਏ ਮੇਰੀ ਗੱਲ ਸੁਣ, ਜੇ ਕੰਮ ਕਰਾਂਗੇ ਤਾਂ ਰੋਟੀ ਬਣਾ ਕੇ ਵੀ ਖਾ ਲਾਂਗੇ, ਚੱਲਦੀਆਂ ਰਹਿਣਗੀਆਂ। ਇੱਥੇ ਮੰਜੇ ਤੇ ਪੈ ਗਏ ਕਿਹਨੇ ਪੁੱਛਣਾ ਬਾਅਦ ਚ? ਹਾਂ ਜਦੋਂ ਚੱਲਦੀਆਂ ਤੇ ਨਹੀਂ ਕੋਈ ਪੁੱਛਦਾ, ਖੜੀਆਂ ਤੇ ਕਿਹੜਾ ਪੁੱਛੂਗਾ, ਦੱਸ ਮੈਨੂੰ ਤੂੰ।
ਗੱਲ ਤਾਂ ਤੇਰੀ, ਹਾਂ ਇਹ ਤਾਂ ਗੱਲ ਤੇਰੀ ਸਹੀ ਹੈ ਮਾਂ।
ਹਾਂ
ਨਾ ਊਂ ਤੇਰੇ ਨਾਲ ਲੜਦੀ ਲੁੜਦੀ ਤਾਂ ਨਹੀਂ, ਠੀਕ ਰਹਿੰਦੀ ਹੈ, ਸੁਭਾਅ ਵਧੀਆ ਗਾ।
ਨਹੀਂ ਨਹੀਂ ਪੁੱਤ, ਲੜਦੀ ਤਾਂ ਤੈਨੂੰ ਪਤਾ, ਚੱਲ ਕਹਿੰਦੇ ਆ ਜਿੱਥੇ ਦੋ ਭਾਂਡੇ ਹੋਣਗੇ ਖੜਕਣਗੇ ਹੀ, ਕਦੇ ਕਹਿਣੀਆਂ ਵੀ ਪੈਂਦੀਆਂ ਨੇ, ਕਦੇ ਕਹਾਉਣੀਆਂ ਵੀ ਪੈਂਦੀਆਂ ਨੇ।
ਹਾਂ ਹਾਂ,
ਚੱਲ ਇੰਨੀ ਮਾੜੀ ਵੀ ਨਹੀਂ ਹੈਗੀ ਲੋਕਾਂ ਦੀਆਂ ਵਾਂਗੂ, ਚੰਗੀ ਆ ਫਿਰ ਵੀ।
ਗੱਲ ਤਾਂ ਤੇਰੀ ਸਹੀ। ਅੱਛਾ ਚੱਲ ਫੇਰ ਤਾਂ ਵਧੀਆ, ਚੰਗੀ ਗੱਲ ਆ ਮਾਂ।
ਹਾਂ
ਮਾਂ ਮੇਰੀ ਗੱਲ ਸੁਣ, ਮੈਂ ਜਾਨੀ ਆ ਤੇਰੇ ਵਾਸਤੇ ਘੁੱਟ ਚਾਹ ਬਣਾ ਕੇ ਲਿਆਉਣੀ ਆ।
ਚੱਲ ਚਾਹ ਤਾਂ ਤੂੰ ਫੇਰ ਬਣਾ ਲਈ ਧੀਏ, ਗੱਲ ਸੁਣ ਲੈ ਮੇਰੀ ਇੱਕ ਕੰਨ ਖੋਲ ਕੇ, ਜੇ ਤੇਰੀ ਸੱਸ ਜਾਂ ਤੇਰਾ ਸਹੁਰਾ ਜਾਂ ਬੰਟੂ ਜੇ ਤੈਨੂੰ ਕੁਛ ਕਹਿੰਦੇ ਆ, ਤੂੰ ਮੈਨੂੰ ਦੱਸ, ਮੈਂ ਤੇਰੇ ਨਾਲ ਖੜੀ ਆਂਗੀ।
ਹਾਂ ਮਾਂ। ਹਾਂ ਹਾਂ ਹਾਂ, ਹਾਏ ਹਾਏ, ਮੇਰੀ ਮਾਂ ਕਿੰਨੀ ਚੰਗੀ ਹੈ, ਮੈਨੂੰ ਕਿੰਨਾ ਪਿਆਰ ਕਰਦੀ ਆ।
ਹਾਂ
ਕੋਈ ਨੀ ਮਾਂ, ਜੇ ਇਹਨਾਂ ਨੇ ਕਦੇ ਵੀ ਕੁਛ ਕਿਹਾ ਨਾ, ਮੈਂ ਤਾਂ ਨਾਲ ਦੀ ਨਾਲ ਤੈਨੂੰ ਫੋਨ ਕਰ ਦੂੰ। ਮੇਰੀ ਗੱਲ ਸੁਣ, ਮੈਨੂੰ ਲੱਗਦਾ ਲਾਈਟ ਆ ਗਈ, ਅੰਦਰ ਕੂਲਰ ਚੱਲ ਪਿਆ ਆਪਦੇ ਆਪ। ਆ ਜਾ, ਚਾਹ ਬਣਾਉਣੀ ਆ ਮੈਂ ਘੁੱਟ, ਤੇ ਤੈਨੂੰ ਏਸੀ ਵਾਲੇ ਕਮਰੇ 'ਚ ਬਿਠਾ ਦਾਂ, ਅੰਦਰ ਪੈਣੀ ਆ।
ਹਾਂ ਦੇਖ ਲਾ ਨੀ ਮੇਰੀ ਧੀ ਕਿੰਨਾ ਖੁਸ਼ ਹੋ ਗਈ ਹੈ। ਕਹਿੰਦੇ ਹੁੰਦੇ ਆ ਧੀਆਂ ਵੀ ਮਾਵਾਂ ਨਾਲ ਹੀ ਹੁੰਦੀਆਂ ਨੇ ਭਾਈ। ਜੇ ਹੁਣ ਮੈਂ ਮੇਰੀ ਧੀ ਦੀ ਸੁਣੂਗੀ ਤਾਂ ਹੀ ਆ, ਜੇ ਹੋਰ ਕੌਣ ਸੁਣੂਗਾ ਜੇ ਮੈਂ ਨਹੀਂ ਸੁਣੂਗੀ ਇਹਦੀ। ਹਾਂ ਚੱਲ ਚੱਲਦੀਆਂ ਚੱਲਦੀਆਂ ਪੁੱਤ, ਆਉਣੀ ਆ ਮੈਂ।
ਨੀ ਮਾਂ ਆ ਜਾ।
ਆ ਗਲਾਸ ਵੀ ਚੱਕ ਲਾ ਥੱਲਿਓਂ, ਨਹੀਂ ਲੈ ਜਾਂਦੀ ਆ ਚੱਕ ਕੇ, ਚੱਲ ਕਾਹਨੂੰ ਆਊ ਵਿਚਾਰੀ।
ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਵੇਖ ਕੇ ਹਟੇ ਹੋ ਜੀ। ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਪਲੀਜ਼ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇੱਕ ਨਾਲੇ ਹੋਰ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਸਾਡੀ ਵੀਡੀਓ ਵੇਖਦੇ ਹੁੰਦੇ ਹੋ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਜੀ। ਉਹਦੇ ਨਾਲ ਤੁਹਾਨੂੰ ਗਾਂਹ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜੂਗਾ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।